ਦੇਸ਼ ਦੀ ਸਿਆਸਤ, ਦੇਸ਼ ਦਾ ਲੋਕਤੰਤਰ ਕਿੱਧਰ ਨੂੰ ਜਾ ਰਿਹਾ ਹੈ?
ਕਿਉਂਕਿ ਸ਼ੁਰੂ ਤੋਂ ਮੈਂ ਦੇਖਦਾ ਆ ਰਿਹਾ ਕਿ ਬਾਰ-ਬਾਰ ਆਪਾਂ ਕਹਿੰਦੇ ਵੀ ਰਾਜਨੀਤੀ ਬੜੀ ਗੰਦੀ ਹੈ।
ਹੂੰ
ਰਾਜਨੀਤੀ ਗੰਦੀ ਨਹੀਂ ਹੈ, ਰਾਜਨੇਤਾ ਗੰਦੇ ਹੋ ਸਕਦੇ ਆ।
ਤੁਹਾਨੂੰ ਲੱਗਦਾ ਹੈ ਕਿ ਤੁਹਾਡੀਆਂ ਕਾਰਜ ਸੇਵਾਵਾਂ ਨੂੰ ਵੇਖਦੇ ਹੋਏ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇੱਕ ਵਧੀਆ, ਇਸ ਤੋਂ ਵੱਡੀ ਜ਼ਿੰਮੇਵਾਰੀ ਨਿਭਾ ਸਕਦੇ ਹੋ, ਪਾਰਟੀ ਤੁਹਾਨੂੰ ਇੱਕ ਵੱਡੀ ਜ਼ਿੰਮੇਵਾਰੀ ਸੌਂਪ ਸਕਦੀ ਹੈ ਆਉਣ ਵਾਲੀਆਂ ਇਲੈਕਸ਼ਨਸ ਵਿੱਚ?
ਦੇਖੋ, ਅਸੀਂ ਇੱਕ ਅਰਦਾਸ ਕਰਾਈ ਹੋਈ ਹੈ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹਨੇ ਕੀਤੀ, ਜਿਹਨੇ ਕਰਾਈ ਤੇ ਜਿਹਨੇ ਇਹਦੇ ਤੇ ਸਿਆਸਤ ਕੀਤੀ, ਉਹਦਾ ਕੱਖ ਨਾ ਰਵੇ।
ਜੀ, ਬੇਅਦ ਬਿਲਕੁਲ
ਹੋਣਾ ਸ਼ੁਰੂ ਹੋ ਗਿਆ, ਅਸਤੀਫਿਆਂ ਦੀ ਝੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਇੱਕ ਦੂਜੇ ਤੇ ਇਲਜ਼ਾਮਬਾਜ਼ੀ ਸ਼ੁਰੂ ਹੋ ਗਈ।
ਬਿਲਕੁਲ। सियासत इस कदर आवाम पे एहसान करती है, आंखें छीन कर चश्मे दान करती है।
ਮੈਂ ਬਾਰ-ਬਾਰ ਕਹਿੰਦਾ, ਜਿਹੜਾ ਤਾਂ ਇੱਕ ਨੰਬਰ ਦਾ ਕੰਮ ਕਰਦਾ, ਇਮਾਨਦਾਰ ਹੈ ਜਾਂ ਬੜਾ ਸੰਘਰਸ਼ ਸਹਿ ਸਕਦਾ, ਆਪਣੇ ਤੇ ਧੱਕੇ ਸਹਿ ਸਕਦਾ, ਫਿਰ ਤਾਂ ਇਸ ਦੇਸ਼ 'ਚ ਰਹੇ।
ਹੂੰ
ਜਿਹੜਾ ਬਿਲਕੁਲ ਜੈਨੂਅਨ ਹੈ, ਜਿਹੜਾ ਨਾ ਧੱਕਾ ਸਹਿ ਸਕਦਾ, ਨਾ ਕਿਸੇ ਨਾਲ ਧੱਕਾ ਕਰ ਸਕਦਾ, ਉਹ ਇਸ ਦੇਸ਼ 'ਚ ਨਾ ਰਹੇ।
ਜੀ। ਇਲੈਕਸ਼ਨਸ ਆਉਣ ਵਾਲੀਆਂ ਨੇ, ਇਹਨਾਂ ਚੀਜ਼ਾਂ ਨੂੰ ਲੈ ਕੇ ਕਈ ਲੋਕ ਮੰਨ ਹੀ ਨਹੀਂ ਰਹੇ ਔਰ ਡਰ ਵੀ ਨਹੀਂ ਮੰਨ ਰਹੇ, ਔਰ ਇਹਦਾ ਨਤੀਜਾ ਇਹ ਹੋ ਚੁੱਕਾ ਹੈ ਕਿ ਮੌਤਾਂ ਦਾ ਅੰਕੜਾ, ਹੁਣ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਆਪਾਂ, punjab ਦੀ ਗੱਲ ਕਰੀਏ, ਮੌਤਾਂ ਦਾ ਅੰਕੜਾ ਵਧਣਾ ਸ਼ੁਰੂ ਹੋ ਚੁੱਕਾ ਹੈ ਕਿਉਂਕਿ ਉਹਨਾਂ ਦਾ ਸਿਸਟਮ ਤੋਂ ਮਤਲਬ ਅੱਖਾਂ 'ਚੋਂ ਵਿਸ਼ਵਾਸ ਹੀ ਉੱਠ ਚੁੱਕਾ ਹੈ।
ਐ ਸਾਨੂੰ ਅੱਜ ਐ ਲੱਗ ਰਿਹਾ ਵੀ ਕਰੋਨਾ ਨਹੀਂ ਹੈ, ਇਹਨੂੰ ਤਮਾਸ਼ਾ ਬਣਾਇਆ ਜਾ ਰਿਹਾ। ਇਸ ਕਰਕੇ ਲੱਗ ਰਿਹਾ ਕਿਉਂਕਿ ਮੋਦੀ ਸਾਹਿਬ ਆਪ ਰੈਲੀ ਕਰ ਰਹੇ।
ਸਿਆਸਤ ਕੁਛ ਨਹੀਂ ਕਰਤੀ, ਸਿਆਸਤਦਾਰ ਕਰਤੇ ਹੈ। ਅਕਸਰ ਇਹ ਗੱਲ ਅਸੀਂ ਸੁਣੀ ਹੋਵੇਗੀ ਅਤੇ ਬਹੁਤ ਲੋਕਾਂ ਨੂੰ ਇਸ ਗੱਲ ਬਾਰੇ ਪਤਾ ਵੀ ਹੋਵੇਗਾ, ਪਰ ਅੱਜ ਜੇ ਗੱਲ ਕਰੀਏ ਮੌਜੂਦਾ ਹਾਲਾਤਾਂ ਦੀ, ਦੇਸ਼ ਦੀ ਸਿਆਸਤ, ਦੇਸ਼ ਦਾ ਲੋਕਤੰਤਰ ਕਿੱਧਰ ਨੂੰ ਜਾ ਰਿਹਾ ਹੈ, ਇਸ ਗੱਲ ਤੇ ਕੋਈ ਵੀ ਯਕੀਨ ਨਹੀਂ ਕਰ ਪਾਊਗਾ ਕਿ ਇਹ ਉਹੀ ਦੇਸ਼ ਹੈ, ਉਹੀ ਸੂਬਾ ਹੈ ਜਿਸ ਨੂੰ ਕਿਸੇ ਵੇਲੇ ਸੋਨੇ ਦੀ ਚਿੜੀ ਆਖਿਆ ਜਾਂਦਾ ਸੀ। ਅੱਜ ਕੱਲ੍ਹ ਇੱਥੇ ਜੋ ਹਾਲਾਤ ਬਣਦੇ ਜਾ ਰਹੇ ਨੇ, ਆਮ ਲੋਕਾਂ ਦਾ ਜੀਣਾ ਮੁਹਾਲ ਹੋ ਚੁੱਕਾ ਹੈ ਤੇ ਅਜਿਹੇ ਬਹੁਤ ਸਾਰੇ ਮੁੱਦੇ ਨੇ ਜਿਸ ਬਾਰੇ ਦਾ ਕਿਰਨ ਸ਼ੋਅ ਦੇ ਵਿੱਚ ਅੱਜ ਅਸੀਂ ਗੱਲਬਾਤ ਕਰਾਂਗੇ ਗੁਰਦੀਪ ਸਿੰਘ ਗੋਸ਼ਾ ਜੀ ਨਾਲ। ਇਸ ਦੇ ਨਾਲ ਹੀ ਜਾਣਾਂਗੇ ਉਹਨਾਂ ਦੇ ਪੋਲੀਟੀਕਲ ਸਫ਼ਰ ਬਾਰੇ ਅਤੇ ਵੱਖ-ਵੱਖ ਮੁੱਦਿਆਂ ਤੇ ਉਹਨਾਂ ਦੀ ਕੀ ਰਾਏ ਹੈ। ਸਭ ਤੋਂ ਪਹਿਲਾਂ ਮਿਲਦੇ ਹਾਂ ਗੁਰਦੀਪ ਸਿੰਘ ਗੋਸ਼ਾ ਜੀ ਨਾਲ। ਸਤਿ ਸ਼੍ਰੀ ਅਕਾਲ ਸਰ, ਦ ਕਿਰਨ ਸ਼ੋਅ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਮਿਹਰਬਾਨੀ ਕਿਰਨ ਜੀ, ਬਹੁਤ SMZ ਦੇ ਸਾਰੇ ਸਰੋਤਿਆਂ ਦਾ ਮੈਂ ਧੰਨਵਾਦ ਕਰਦਾ।
ਸਰ, ਤੁਸੀਂ ਪਿਛਲੇ ਕਈ ਸਾਲਾਂ ਤੋਂ ਸ਼੍ਰੋਮਣੀ ਯੂਥ ਅਕਾਲੀ ਦਲ ਦੇ ਮਤਲਬ ਜ਼ਿਲ੍ਹਾ ਪ੍ਰਧਾਨ ਵਜੋਂ ਆਪਣੀਆਂ ਸੇਵਾਵਾਂ ਦੇ ਰਹੇ ਹੋ ਬਹੁਤ ਵਧੀਆ ਤਰੀਕੇ ਨਾਲ, ਔਰ ਹਰ ਕੋਈ ਹੈ ਲੁਧਿਆਣਾ ਸ਼ਹਿਰ ਵਾਸੀ ਤੁਹਾਨੂੰ ਜਾਣਦਾ ਹੈ ਕਿ ਗੁਰਦੀਪ ਸਿੰਘ ਗੋਸ਼ਾ ਜੀ ਕੌਣ ਨੇ। ਬਹੁਤ ਦੇਰ ਤੋਂ ਤੁਸੀਂ ਇਮਾਨਦਾਰੀ ਨਾਲ ਆਪਣੀ ਸੇਵਾ ਨਿਭਾ ਰਹੇ ਹੋ। ਜੇ ਗੱਲ ਕਰੀਏ ਤੁਹਾਡੇ ਸਫ਼ਰ ਦੀ, ਇੱਕ ਬਿਜ਼ਨਸਮੈਨ ਤੋਂ ਤੁਹਾਡਾ ਪੋਲੀਟੀਕਲ ਸਫ਼ਰ ਕਿਵੇਂ ਰਿਹਾ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਕਿਰਨ ਜੀ, ਤੁਸੀਂ ਇਹ ਕਿਹਾ ਵੀ ਲੋਕ ਅੱਛਾ ਸਮਝਦੇ ਆ, ਤੇ ਮੈਂ ਤਾਂ ਸਮਝਦਾ ਬਲੈਸਿੰਗ ਹੀ ਇਹੀ ਬਲੈਸਿੰਗ ਹੁੰਦੀ ਹੈ ਪਰਮਾਤਮਾ ਦੀ, ਜਿਹੜਾ ਲੋਕ ਚੰਗਾ ਸਮਝਣ।
ਬਿਲਕੁਲ। ਜੀ
ਕਿਉਂਕਿ ਮੈਂ ਅੱਜ ਮੈਂ ਮੈਂ ਸ਼ੁਰੂਆਤ ਇਹ ਕਰਨਾ ਵੀ ਦੇਖੋ, ਮੈਂ ਤਾਂ ਬਿਜ਼ਨਸਮੈਨ ਸੀਗਾ, ਵਪਾਰੀ ਸੀਗਾ, ਆਪਣੇ ਵਪਾਰ ਤੋਂ ਬਾਹਰ ਨਹੀਂ ਕਦੀ ਨਿਕਲਿਆ ਸੀ।
ਜੀ ਜੀ ਹੂੰ
ਪਰ ਸ਼ੌਂਕ ਜ਼ਰੂਰ ਹੁੰਦਾ ਸੀ, ਕਿਉਂਕਿ ਕਦੀ ਗੁਰਦੁਆਰੇ ਸੇਵਾ ਕਰਨ ਜਾਣਾ, ਕਦੀ ਮੰਦਰ ਸੇਵਾ ਕਰਨ ਜਾਣਾ, ਇੱਕ ਸ਼ੌਂਕ ਹੁੰਦਾ ਸੀ।
ਜੀ
ਉਸ ਸ਼ੌਂਕ ਦੀ ਲੜੀ ਨੂੰ ਕਿ ਚਾਹ ਹੁੰਦੀ ਸੀ ਕੋਈ ਇਹੋ ਜਿਹੀ ਹੱਥ 'ਚ ਪਾਵਰ ਆਵੇ ਜਿਹਦੇ ਨਾਲ ਲੋਕਾਂ ਦਾ ਕੁਝ ਸਵਾਰ ਸਕੀਏ।
ਸਵਾਰ ਸਕੀਏ।
ਕਿਉਂਕਿ ਸ਼ੁਰੂ ਤੋਂ ਮੈਂ ਦੇਖਦਾ ਆ ਰਿਹਾ ਕਿ ਬਾਰ-ਬਾਰ ਆਪਾਂ ਕਹਿੰਦੇ ਵੀ ਰਾਜਨੀਤੀ ਬੜੀ ਗੰਦੀ ਹੈ। ਰਾਜਨੀਤੀ ਗੰਦੀ ਨਹੀਂ ਹੈ, ਰਾਜਨੇਤਾ ਗੰਦੇ ਹੋ ਸਕਦੇ ਆ।
ਹੂੰ
ਰਾਜਨੀਤੀ ਚੰਗੀ ਚੀਜ਼ ਹੈ। ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦੇ ਸਾਨੂੰ ਸਿਧਾਂਤ ਤੇ ਚਲਾਇਆ।
ਬਿਲਕੁਲ
ਉਹਨਾਂ ਨੇ ਜਿੱਥੇ ਧਰਮ ਦੀ ਗੱਲ ਕੀਤੀ, ਉੱਥੇ ਸਿਆਸਤ ਦੀ ਗੱਲ ਕੀਤੀ ਹੈ, ਪਰ ਧਰਮ ਦਾ ਕੁੰਡਾ ਉੱਤੇ ਰੱਖਣਾ।
ਜੀ। ਹੂੰ
ਤੇ ਜਦੋਂ ਮੈਂ ਦੇਖਦਾ ਸੀ ਤੇ ਮੇਰਾ ਦਿਲ ਕਰਦਾ ਸੀ ਵੀ ਮੈਂ ਵੀ ਕੋਈ ਨਾ ਇਹੋ ਜਿਹੀ ਚੀਜ਼ 'ਚ ਜਾਵਾਂ ਤੇ ਜਿਹਦੇ ਨਾਲ ਮੈਂ ਲੋਕਾਂ ਦਾ ਕੁਝ।
ਸਰ, ਤੁਸੀਂ ਬਹੁਤ ਮੋਹਰੀ ਹੋ ਕੇ ਹਰ ਮੁੱਦੇ ਤੇ ਬੋਲਦੇ ਹੋ, ਮਤਲਬ ਹਰ ਇੱਕ ਦੀ ਆਵਾਜ਼ ਬਣ ਕੇ ਤੁਸੀਂ ਅੱਗੇ ਆਉਂਦੇ ਹੋ। ਕੋਈ ਵੀ ਪੋਲੀਟੀਕਲ ਮੁੱਦਾ ਹੋਵੇ, ਉਸ ਬਾਰੇ ਤੁਸੀਂ ਆਪਣੇ ਵਿਚਾਰ ਜ਼ਰੂਰ ਪੇਸ਼ ਕਰਦੇ ਹੋ। ਜੇ ਗੱਲ ਕਰੀਏ ਆਉਣ ਵਾਲੇ ਸਮੇਂ ਦੀ, ਤੁਹਾਨੂੰ ਲੱਗਦਾ ਹੈ ਕਿ ਤੁਹਾਡੀਆਂ ਕਾਰਜ ਸੇਵਾਵਾਂ ਨੂੰ ਵੇਖਦੇ ਹੋਏ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇੱਕ ਵਧੀਆ, ਇਸ ਤੋਂ ਵੱਡੀ ਜ਼ਿੰਮੇਵਾਰੀ ਨਿਭਾ ਸਕਦੇ ਹੋ? ਪਾਰਟੀ ਤੁਹਾਨੂੰ ਇੱਕ ਵੱਡੀ ਜ਼ਿੰਮੇਵਾਰੀ ਸੌਂਪ ਸਕਦੀ ਹੈ ਆਉਣ ਵਾਲੀਆਂ ਇਲੈਕਸ਼ਨਸ ਵਿੱਚ?
ਦੇਖੋ, ਜਮਾਤ ਕਰਾਮਾਤ ਹੁੰਦੀ ਹਮੇਸ਼ਾ, ਹਮੇਸ਼ਾ ਜਮਾਤ ਦੇ ਨਾਲ ਹੀ ਚੱਲਿਆ ਜਾਂਦਾ।
ਹੂੰ
ਪਾਰਟੀ ਸੁਪਰੀਮ ਸਾਡੇ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਸੁਖਬੀਰ ਸਿੰਘ ਬਾਦਲ ਸਾਹਿਬ, ਬਿਕਰਮ ਸਿੰਘ ਮਜੀਠੀਆ ਜੀ, ਸਾਡੇ ਯੂਥ ਦੇ ਬੰਟੀ ਰੋਮਾਣਾ ਜੀ।
ਹੂੰ ਜੀ ਹੂੰ
ਦੇਖੋ, ਪਾਰਟੀ ਦੇ ਮੈਂ ਪਹਿਲੇ ਕਰਦਾ ਇੱਕ ਇੱਕ ਹਮੇਸ਼ਾ ਮੋਤੀਆਂ ਦੀ ਮਾਲਾ ਹੁੰਦੀ ਹੈ, ਤੇ ਮੋਤੀਆਂ ਦੀ ਮਾਲਾ ਮਣਕੇ ਉਹਨਾਂ ਨੂੰ ਪਤਾ ਹੁੰਦਾ ਵੀ ਕਿਹੜੇ ਮਣਕੇ ਨੂੰ ਆਪਾਂ ਸੈਂਟਰ 'ਚ ਰੱਖਣਾ, ਕਿਹੜੇ ਨੂੰ ਚਮਕਾਉਣਾ, ਕਿਹਨੂੰ ਨਹੀਂ, ਉਹ ਉਹਨਾਂ ਨੇ ਡਿਸਾਈਡ ਕਰਨਾ।
ਬਿਲਕੁਲ ਬਿਲਕੁਲ ਹੂੰ
ਬਾਕੀ ਆਵਾਜ਼ ਜਿਹੜੀ ਹੁੰਦੀ ਹੈ, ਸਾਡੀ ਪਾਰਟੀ ਲੋਕਾਂ ਦੀ ਆਵਾਜ਼ ਸੁਣਦੀ।
ਸਰ, ਗੱਲ ਕਰੀਏ ਮੌਜੂਦਾ ਸਰਕਾਰ ਦੀ, ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਤੇ ਬਹੁਤ ਜ਼ਿਆਦਾ ਸਵਾਲ ਚੱਕੇ ਜਾ ਰਹੇ ਨੇ। ਸਿਮਰਜੀਤ ਸਿੰਘ ਬੈਂਸ ਦਾ ਬਿਆਨ ਆਇਆ ਸੀ ਕਿ ਜਿਸ ਤਰੀਕੇ ਦੀ ਸਿਆਸਤ ਚੱਲ ਰਹੀ ਹੈ, ਉਹਨਾਂ ਨੇ ਸਾਰੀਆਂ ਛੋਟੀਆਂ ਪਾਰਟੀਆਂ ਨੂੰ ਅਪੀਲ ਕੀਤੀ ਕਿ ਇਕੱਠੇ ਹੋ ਜਾਈਏ, ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜੇ ਆਵਾਜ਼ੇ punjab ਅੱਜ ਕਾਇਮ ਹੁੰਦੀ, ਨਵਜੋਤ ਸਿੰਘ ਸਿੱਧੂ ਸਾਥ ਨਾ ਛੱਡਦੇ, ਤਾਂ ਅੱਜ punjab ਦੀ ਸਿਆਸਤ ਦੀ ਤਸਵੀਰ ਕੁਝ ਹੋਰ ਹੀ ਹੋਣੀ ਸੀ। ਇਸ ਬਾਰੇ ਤੁਹਾਡਾ ਕੀ ਵਿਊ ਪੁਆਇੰਟ ਹੈ?
ਕਿਰਨ ਜੀ, ਮੈਂ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ, ਸਿਮਰਜੀਤ ਸਿੰਘ ਬੈਂਸ ਦੀ ਤੁਸੀਂ ਗੱਲ ਕੀਤੀ, ਆਵਾਜ਼ੇ ਕੌਮ, ਜੋ ਸਿਮਰਜੀਤ ਸਿੰਘ ਬੈਂਸ ਨੇ ਪਿਛਲੇ ਦਿਨਾਂ 'ਚ ਕਰਤੂਤ ਕੀਤੀ ਹੈ, ਕਹਿੰਦੇ ਛੱਜ ਦਾ ਬੋਲੇ ਛਾਨੀ ਕਿਉਂ ਬੋਲੇ।
ਜੀ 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 ਹੂੰ ਹੂੰ ਹੂੰ
ਅੱਜ ਉਹ ਭੈਣ ਅੱਜ ਪੰਜ ਸਾਢੇ ਪੰਜ ਮਹੀਨਿਆਂ ਤੋਂ ਲਗਾਤਾਰ ਸੜਕਾਂ ਤੇ ਬੈਠੀ ਇਨਸਾਫ ਦੀ ਦੁਹਾਈ ਮੰਗ ਰਹੀ ਹੈ।
ਹੂੰ
ਇਹ ਬੰਦਾ ਹੀ ਬੋਲ ਰਿਹਾ ਆਵਾਜ਼ੇ ਕੌਮ। ਇਹਦਾ ਮਤਲਬ ਕਿ ਇਹ ਜੋ ਇਹ ਕਾਰਾ ਕਰਕੇ ਦੂਜਿਆਂ ਨੂੰ ਵੀ, ਨਵਜੋਤ ਸਿੰਘ ਸਿੱਧੂ ਨੂੰ ਵੀ ਜਾਂ ਖੈਰਾ ਜਾਂ ਜਿਹੜੇ ਹੋਰ ਪ੍ਰਗਟ ਸਿੰਘ, ਸਾਰਿਆਂ ਨੂੰ ਮਤਲਬ ਉਸੇ ਚੀਜ਼ 'ਚ ਲਿਆਉਣਾ ਚਾਹੁੰਦੇ, ਉਹੀ ਸਿਖਾਉਣਾ ਚਾਹੁੰਦੇ।
ਹੂੰ
ਇਹ ਬਾਰ-ਬਾਰ ਕਹਿੰਦੇ ਸੀ ਵੀ ਅਸੀਂ ਇੱਕ ਸੌ ਪੰਦਰਾਂ ਐਮ ਐਲ ਨੂੰ ਅਕਲ ਸਿਖਾ ਦਾਂਗੇ, ਆਹ ਵਾਲੀ ਅਕਲ ਸਿਖਾਉਣਗੇ ਕਿ ਇਹ ਇਹੋ ਜਿਹੀ ਕਰਤੂਤ, ਬਲਾਤਕਾਰ ਵਾਲੀ ਕਰਤੂਤ ਜਿੱਤੇ ਡਬਲ ਇਲਜ਼ਾਮ ਲੱਗਾ, ਦੂਜਿਆਂ ਤੇ ਜਾ ਕੇ ਪਠਾਨਕੋਟ ਜਾ ਕੇ ਜਾਂ ਤੂੰ ਜਲੰਧਰ ਜਾ ਕੇ ਤਾਂ ਰੌਲਾ ਬੜਾ ਪਾਨਾ।
ਹੂੰ
ਹੁਣ ਆ ਨਾ ਉਸ ਭੈਣ ਦੇ ਕੋਲ ਆ, ਹੁਣ ਉੱਥੇ ਆ ਕੇ ਕਵੇ ਕਿ ਇਹ ਕਹਿੰਦਾ ਸੀ ਜਦੋਂ ਇਹ ਤੇ ਇਲਜ਼ਾਮ ਲੱਗੇ ਸੀਗੇ, ਕਹਿੰਦਾ ਸੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੂੰਗਾ, ਤੇ ਤਿੰਨ ਦਿਨ ਬਾਅਦ ਦੁੱਧ ਦਾ ਦੁੱਧ ਪਾਣੀ ਪਾਣੀ ਨਾ ਹੋਇਆ।
ਹੂੰ ਹੂੰ
ਅੱਜ ਤਾਂ ਵਿਚਾਰੀ ਬੈਠੀ ਹੈ ਸਾਢੇ ਪੰਜ ਮਹੀਨੇ ਤੋਂ ਡਟੀ ਹੋਈ, ਮੈਂ ਸਲੂਟ ਕਰਦਾ ਉਸ ਭੈਣ ਨੂੰ। ਪਰ ਇਹ ਜਾ ਕੇ ਉੱਥੇ ਜਾ ਕੇ ਇਨਸਾਫ ਦੀ ਗੱਲ ਕਰੇ ਨਾ, ਇਹ ਬੰਦੇ ਨੂੰ ਅੱਜ ਆਵਾਜ਼ ਏ ਕੌਮ ਕਹਿਣਾ, ਇਹ ਬਲਤਕਾਰੀਆਂ ਦੀ ਆਵਾਜ਼ ਏ ਕੌਮ ਬਣੇ।
ਹੂੰ
ਇਸ ਤੋਂ ਮਾੜੀ ਮੇਰੇ ਖਿਆਲ ਕਰਤੂਤ ਕੋਈ ਵੀ ਨਹੀਂ ਹੋ ਸਕਦੀ। ਕਿਸੇ ਵੀ ਲੀਡਰ ਤੇ ਇਦਾਂ ਦੇ ਇਲਜ਼ਾਮ ਲੱਗਣੇ ਕੋਈ ਛੋਟੀ ਗੱਲ ਨਹੀਂ ਹੈ।
ਬਿਲਕੁਲ।
ਉਹਨੂੰ ਕਲੀਅਰ ਕਲੈਰੀਫਿਕੇਸ਼ਨ ਦੇਣੀ ਚਾਹੀਦੀ ਸੀਗੀ, ਪਰ ਅੱਜ ਲੁੱਕ ਕੇ ਅੱਜ ਉਹਦੇ ਚਮਚੇ ਜਿਹੜੇ ਥੱਲੇ ਖੜੇ ਆ, ਜਿਹੜੀ ਉਹ ਬਚਾਉਣਾ ਚਾਹੁੰਦੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਚਮਚੇ ਨਾ ਬਣੋ, ਜ਼ਮੀਰ ਦੀ ਆਵਾਜ਼ ਸੁਣੋ, ਜ਼ਮੀਰ ਨੂੰ ਨਾ ਮਾਰੋ। ਅੱਜ ਜੋ ਸਿਮਰਜੀਤ ਸਿੰਘ ਬੈਂਸ ਨੇ, ਦੇਖੋ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਲੋਕਾਂ ਦੀਆਂ ਠੱਗੀਆਂ ਦੀ ਗੱਲ ਕਰਦੇ ਆ, ਕਦੀ ਕਿਹਦੀ ਗੱਲ ਕਰਦੇ ਆ, ਉਹ ਦਸ ਸਾਲ ਪਹਿਲਾਂ ਤੇ ਆਪਣੇ ਬੈਂਕ ਅਕਾਊਂਟ ਕੱਢ ਲਵੇ, ਵਾਈਟ ਪੇਪਰ ਇੱਕ ਜਾਰੀ ਕਰੇ, ਆਪਣੀਆਂ ਪ੍ਰਾਪਰਟੀਆਂ ਦਸ ਸਾਲ ਪਹਿਲਾਂ ਦੀਆਂ ਦੱਸੇ ਤੇ ਹੁਣ ਦਸ ਸਾਲ ਦੀਆਂ ਦੱਸੇ, ਸਾਰੇ ਖੁਲਾਸੇ ਕਰੇ ਨਾ ਆਪਣੇ।
ਜੀ, ਹੂੰ ਹੂੰ
ਦੂਜੇ ਦੇ ਖੁਲਾਸੇ ਕਰਨੇ ਤਾਂ ਬੜੇ ਸੌਖੇ ਹੁੰਦੇ, ਆਪਣੇ ਖੁਲਾਸੇ।
ਹੂੰ
ਗੁਰਬਾਣੀ 'ਚ ਇੱਕ ਸ਼ਬਦ ਹੈ, ਸ਼ਬਦ ਹੈਗਾ, ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ।
ਹੂੰ
ਦੂਜਿਆਂ ਦੇ ਕਰਨੇ ਤੇ ਆਪਣੇ ਕਰਨ 'ਚ ਬੜਾ ਫਰਕ ਹੁੰਦਾ। ਇਹੋ ਜਿਹੇ ਲੀਡਰ ਜਿਹੜੇ
ਬਿਲਕੁਲ। ਤੇ ਸਰ, ਨਵਜੋਤ ਸਿੰਘ ਸਿੱਧੂ ਦੇ ਮਾਮਲੇ ਤੇ ਕੀ ਬੋਲਣਾ ਚਾਹੋਗੇ? ਉਹਨਾਂ ਨੇ ਹੁਣੇ ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਵਿੱਚ ਬਹੁਤ ਮੁੱਦਿਆਂ ਤੇ ਬਰਗਾੜੀ ਕੇਸ ਉੱਤੇ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ, ਉਹਨਾਂ ਦੇ ਬਾਰੇ ਤੁਹਾਡੀ ਕੀ ਰਾਏ?
ਦੇਖੋ, ਨਵਜੋਤ ਸਿੰਘ ਸਿੱਧੂ ਜਦੋਂ ਬਰਗਾੜੀ ਦਾ ਕਾਂਡ ਹੋਇਆ ਸੀ ਨਾ, ਉਹ ਭਾਰਤੀ ਜਨਤਾ ਪਾਰਟੀ 'ਚ ਸੀਗਾ, ਸ਼੍ਰੋਮਣੀ ਅਕਾਲੀ ਦਲ ਅਲਾਇੰਸ ਸੀਗਾ, ਉਦੋਂ ਤਾਂ ਬੋਲਿਆ ਨਹੀਂ।
ਜੀ ਜੀ ਹੂੰ ਹੂੰ
ਜਦੋਂ ਉਹਦੀ ਸੈਟਿੰਗ ਕਾਂਗਰਸ ਦੇ ਵਿੱਚ ਹੋ ਗਈ, ਸੋਨੀਆ ਗਾਂਧੀ ਕੋਲ ਜਾਇਆ, ਰਾਹੁਲ ਗਾਂਧੀ ਕੋਲ ਜਾਇਆ, ਜਿਨ੍ਹਾਂ ਨੂੰ ਪੱਪੂ ਤੇ ਮੁੰਨੀ ਕਹਿੰਦਾ ਹੁੰਦਾ ਸੀਗਾ, ਜਦੋਂ ਉਹਨਾਂ ਕੋਲੋਂ ਜਾ ਆਇਆ, ਜਦੋਂ ਉਹਨਾਂ ਦੇ ਚਰਨੀ ਲੱਗ ਆਇਆ, ਤੇ ਉਸ ਤੋਂ ਬਾਅਦ ਜਾ ਕੇ ਫਿਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੋਲਣ ਲੱਗ ਪਿਆ।
ਅੱਛਾ।
ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਸੀ ਵੀ ਹੁਣ ਕਾਂਗਰਸ 'ਚ ਜਾ ਰਿਹਾ। It means ਇਹ ਹੋ ਗਿਆ ਕਿ ਆਪਣੇ ਵਿਚਾਰ ਨਹੀਂ ਹੈ, ਸਿਰਫ ਆਪਾਂ ਕੁਰਸੀਆਂ ਦੀ ਖਾਤਰ ਜੋ ਦਿਲ ਕਰਦੇ ਵੀ ਓਪੋਜੀਸ਼ਨ ਦੇ ਖਿਲਾਫ ਬੋਲਣਾ।
ਹੂੰ ਹੂੰ
ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਵੀ ਹਮੇਸ਼ਾ ਗੱਲ ਉਹ ਕਰੋ। ਮੈਂ ਤੁਸੀਂ ਜਿੱਦਾਂ ਪਹਿਲਾਂ ਗੱਲ ਕੀਤੀ ਕਿ ਤੁਸੀਂ ਹਰ ਮੁੱਦੇ ਤੇ ਬੋਲਦੇ, ਜਿਹੜਾ ਮੁੱਦਾ ਮੈਨੂੰ ਲੋਕ ਕਹਿੰਦੇ ਆ ਨਾ, ਜਦੋਂ ਲੋਕ ਰਾਏ ਬਣ ਜਾਂਦੀ, ਮੈਂ ਉਸ ਮੁੱਦੇ ਤੇ ਬੋਲਦਾ, ਐਵੇਂ ਨਹੀਂ ਬੋਲਦਾ।
ਬਿਲਕੁਲ। ਹੂੰ
ਮੇਰੀ ਮੈਂ ਜਿਹੜੀ ਗੱਲ ਕਰੂੰਗਾ ਤੱਥਾਂ ਨਾਲ ਗੱਲ ਕਰੂੰਗਾ। ਨਵਜੋਤ ਸਿੰਘ ਸਿੱਧੂ ਇੱਕ ਕੁਰਸੀਆਂ ਦੀ ਲਾਲਚ, ਇੱਕ ਥਾਲੀ ਦਾ ਬੈਂਕਟ ਹੁੰਦਾ ਨਾ, ਜਿੱਧਰ ਕਮਾਓ ਘੁੰਮ ਜਾਂਦਾ, ਤੁਹਾਨੂੰ ਮੇਰੇ ਤੋਂ ਵੱਧ ਪਤਾ ਹੋਣਾ।
ਹੂੰ ਜੀ।
ਇਹ
ਤੇ ਸਰ, ਆਈਜੀ ਕੁੰਵਰ ਵਿਜੇ ਪ੍ਰਤਾਪ ਦਾ ਮੁੱਦਾ ਵੀ ਬਹੁਤ ਚੱਲ ਰਿਹਾ, ਉਹਨਾਂ ਨੇ ਅਸਤੀਫਾ ਦੇ ਦਿੱਤਾ ਆਪਣੀ ਅਹੁਦੇ ਤੋਂ। ਇਸ ਮਾਮਲੇ ਦੇ ਬਾਰੇ ਵੀ ਬਹੁਤ ਜ਼ਿਆਦਾ ਮਤਲਬ ਸੁਰਖੀਆਂ ਬਟੋਰਿਆ ਇਹ ਮਾਮਲਾ ਵੀ, ਇਸ ਮੁੱਦੇ ਤੇ ਤੁਹਾਡੇ ਕੀ ਵਿਚਾਰ ਨੇ?
ਦੇਖੋ, ਇੱਕ ਮੈਂ ਲੀਡਰ ਦਾ ਪੰਜ ਸਾਲ ਵਾਸਤੇ ਹੁੰਦਾ, ਮੈਂ ਇੱਕ ਰਿਪੋਰਟ ਲੈ ਕੇ ਆਇਆ ਆਈਜੀ ਵਾਸਤੇ, ਹਾਈ ਕੋਰਟ ਤੋਂ ਜਿਹੜੀ ਰਿਪੋਰਟ ਆਈ ਹੈ।
ਜੀ ਜੀ
ਲੀਡਰ ਇੱਕ ਪੰਜ ਸਾਲ ਵਾਸਤੇ ਚੁਣਿਆ ਜਾਂਦਾ, ਜਿਹੜਾ ਇੱਕ ਅਫਸਰ ਹੁੰਦਾ ਪੈਂਤੀ ਚਾਲੀ ਸਾਲ ਉਹਨੂੰ ਮਿਲਦੇ ਆ ਸੇਵਾ ਕਰਨ।
ਹੂੰ ਹੂੰ ਬਹੁਤ ਵੱਡਾ ਜੀ, ਬਿਲਕੁਲ।
ਆਈਜੀ ਬੜਾ ਵੱਡਾ ਰੈਂਕ ਹੁੰਦਾ, ਪਰ ਕਲੰਕਿਤ ਹੋ ਗਿਆ ਰੈਂਕ। ਮੈਂ ਦੱਸ ਦਿੰਦਾ ਕਲੰਕਿਤ ਕਿੱਦਾਂ ਹੋ ਗਿਆ।
ਜੀ।
ਇੱਥੇ ਲਿਖਿਆ ਹਾਈ ਕੋਰਟ ਦੀ ਸਤਾਰਾਂ ਨੰਬਰ ਤੇ ਰਿਪੋਰਟ ਤੇ ਹੈ, ਜਿਹੜਾ ਹਾਈ ਕੋਰਟ ਵੱਲੋਂ ਆਈ ਹੈ, ਲਿਖਿਆ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਜਾਂਚ ਕਲਪਨਾ ਅਤੇ ਸੁਪਨੇ ਤੇ ਆਧਾਰਿਤ ਹੈ।
ਜੀ ਓਕੇ।
ਇਹ ਵੀ ਪਹਿਲੀ ਵਾਰ ਹੋਇਆ ਕਿ ਕਿਸੇ ਸਰਕਾਰ ਦੇ ਵਿਰੁੱਧ ਅਦਾਲਤ ਨੇ ਸਿਆਸੀ ਸਾਜ਼ਿਸ਼ ਰਚਣ ਦੇ ਗੰਭੀਰ ਦੋਸ਼ ਸਾਬਿਤ ਕੀਤੇ ਹੋਣ।
ਓਕੇ।
ਕਿਉਂਕਿ ਦੇਖੋ ਵੀ ਐਡਾ ਵੱਡਾ ਹੋਵੇ ਤੇ ਉਹ ਵਿਵਾਦਿਤ ਵਿਵਾਦਿਤ ਲਿਖਤਾ ਪੁਲਿਸ ਦੇ ਵਿਵਾਦਿਤ ਆਈਜੀ, ਵਿਵਾਦਿਤ ਆਈਜੀ, ਠੀਕ ਹੈ।
ਵਿਵਾਦਿਤ ਵਿਵਾਦਿਤ ਆਈਜੀ ਜੀ, ਵਿਵਾਦਿਤ ਆਈਜੀ
ਮੈਂ ਇੱਕ ਚੀਜ਼ ਹੋਰ ਤੁਹਾਨੂੰ ਦੱਸਾਂਗਾ, ਇਹਦੇ ਪੁਆਇੰਟ ਤੁਹਾਨੂੰ ਦੱਸਾਂਗਾ। ਅਗਲੀ ਜਿਹੜੀ ਸਿੱਟ ਬਣੂਗੀ ਉਹ 'ਚ ਵਿਜੇ ਪ੍ਰਤਾਪ ਸਿੰਘ ਬਿਲਕੁਲ ਸ਼ਾਮਿਲ ਨਹੀਂ ਕੀਤਾ ਜਾਵੇਗਾ।
ਬਿਲਕੁਲ ਸ਼ਾਮਿਲ ਨਹੀਂ ਕੀਤਾ ਜਾਵੇਗਾ।
ਫਿਰ ਇੱਕ ਅੱਠ ਨੰਬਰ ਪੁਆਇੰਟ ਬੜਾ ਵੱਡਾ ਇੱਕ ਪੁਆਇੰਟ ਹਾਈ ਕੋਰਟ ਨੇ ਜੱਜਮੈਂਟ ਹੈ।
ਜੀ।
ਨੰਬਰ ਛਿਆਸੀ ਤੇ ਸਪਸ਼ਟ ਕੀਤਾ ਹੈ, ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਇਹ ਜਾਂਚ ਬਦਨੀਤੀ, ਜਿਹਦੀ ਨੀਤੀ ਬਦ ਹੋ ਗਈ, ਜਿਹਦੀ ਨੀਤੀ ਨਾ ਹੋਵੇ, ਬੇਤੁਕੀ, ਬੇਤੁਕੀ ਹੁੰਦੀ ਵੀ ਜਦ ਤੁਕ ਹੀ ਕੋਈ ਨਾ ਹੋਵੇ, ਤੁਕ ਨਾ ਹੋਵੇ, ਬੇਹੁਦੀ, ਬੇਹੁਦੀ ਦਾ ਮਤਲਬ ਹੁੰਦਾ ਕਿ ਉਹ ਬੇਹੁਦਾ ਬੰਦਾ, ਵੀ ਇਹ ਸਮਾਜ ਦੇ ਵਿੱਚ ਵਿਚਰਨ ਵਾਲਾ ਨਹੀਂ, ਉਹਨੂੰ ਬੇਹੁਦਾ ਕਹਿੰਦੇ ਆ।
ਹੂੰ ਨੀਤੀ ਨਾ ਹੋਵੇ, ਜਿਹਦਾ ਕੋਈ ਤੁਕ ਨਹੀਂ ਕੋਈ ਹੋਵੇ ਜੀ। ਬੇਹੂਦੀ ਮਤਲਬ ਬੇਹੁਦਾ ਬੰਦਾ ਜੀ,
ਇਹ ਜੱਜਾਂ ਦੇ ਵੱਲੋਂ ਛਿਆਸੀ ਨੰਬਰ ਤੇ ਸਪਸ਼ਟ ਕੀਤਾ ਗਿਆ ਇਹ ਪੁਆਇੰਟ।
ਬਿਲਕੁਲ। ਹੂੰ
ਫਿਰ ਅਗਲਾ ਅਗਲਾ ਪੁਆਇੰਟ ਹੈਗਾ ਇੱਕ ਵੀ ਜਿਹੜੇ ਗਵਾਹ ਇਹਨੇ ਰਿਕਾਰਡ ਬਣਾਏ, ਜਾਲਸਾਜ਼ੀ ਦਾ ਸਹਾਰਾ ਲਿਆ, ਦੋ ਅਲੱਗ-ਅਲੱਗ ਐਫ ਆਈ ਆਰ ਵਿੱਚ ਇੱਕੋ ਗਵਾਹ ਦੇ ਭਿੰਨ ਭਿੰਨ ਬਿਆਨ ਦਰਜ ਕੀਤੇ, ਵੀ ਇੱਕ ਜਾਲਸਾਜ਼ੀ ਕੀਤੀ ਕਿ ਇੱਕ ਕਾਂਗਰਸ ਵੱਲੋਂ।
ਹੂੰ ਹੂੰ
ਫਿਰ ਇੱਕ ਮੈਂ ਮੈਂ ਮੌਜੂਦਾ ਕਾਂਗਰਸ ਦੀ ਗੱਲ ਕਰੂੰਗਾ ਇੱਥੇ ਜ਼ਰੂਰ।
ਜੀ।
ਆਹ ਦੇਖੋ, ਉਹਨਾਂ ਨੇ ਸਪਸ਼ਟ ਜ਼ਿਕਰ ਕੀਤਾ ਕਿ ਮੌਜੂਦਾ ਕਾਂਗਰਸ ਸਰਕਾਰ ਦਾ ਉਹ ਖੁੱਲ੍ਹ ਕੇ ਥਾਪੜਾ ਸੀ, ਵੀ ਕਾਂਗਰਸ ਸਰਕਾਰ ਨੇ ਖੁੱਲ੍ਹ ਕੇ ਥਾਪੜਾ ਆਈ ਜੀ ਕਪੂਰ ਨੂੰ ਦਿੱਤਾ ਵੀ ਇੱਕ ਸਾਜ਼ਿਸ਼ ਰਚ ਜੇ ਜੇ ਬਾਦਲ ਪਰਿਵਾਰ ਨੂੰ ਬਦਨਾਮ ਕੀਤਾ ਜਾਵੇ।
ਸਰਕਾਰ ਦਾ ਉਸ ਜੀ ਮਤਲਬ ਪੂਰਾ ਸਪੋਰਟ ਕਰ ਰਹੇ ਸੀ ਜੀ, ਪੂਰਾ
ਮੈਂ ਇਹਦੇ ਪਿੱਛੇ ਬਦਨਾਮ ਕਰਨ ਦਾ ਵੀ ਦੱਸੂਗਾ।
ਜੀ।
ਇਹ ਪੋਜੀਸ਼ਨ ਦਾ ਦੁਰਉਪਯੋਗ ਕੀਤਾ, ਅਗ ਫੌਜਦਾਰੀ ਕੇਸ ਬਣਾ ਕੇ ਨਿਰਦੋਸ਼ ਲੋਕਾਂ ਦਾ ਭਾਰੀ ਬੇਇਨਸਾਫੀ ਕੀਤੀ।
ਹੂੰ ਹੂੰ ਜੀ
ਇਹ ਪੁਆਇੰਟ ਹੈ। ਚਲੋ ਮੈਂ ਪੁਆਇੰਟ ਇਹ ਸਾਰੇ ਤੁਹਾਨੂੰ ਮੈਂ ਕਾਪੀ ਦੇਵਾਂਗਾ, ਡਿਸਕਸ ਕਰਨਾ। ਹੁਣ ਮੈਂ ਇਹਦੀ ਇਹਦਾ ਕਾਰਨ ਕੀ ਹੈ, ਕਾਂਗਰਸ ਨੇ ਜਾਲਸਾਜ਼ੀ ਕਿਉਂ ਕੀਤੀ?
ਜੀ ਜੀ ਸਰ। ਹੂੰ
ਉਹਦਾ ਕਾਰਨ ਸੀ, ਜਦੋਂ ਉਹਨਾਂ ਨੇ ਦੇਖ ਲਿਆ ਵੀ ਦਸ ਸਾਲ ਤਕਰੀਬਨ ਹੋਣ ਲੱਗੇ ਆ ਸ਼੍ਰੋਮਣੀ ਅਕਾਲੀ ਦਲ ਨੂੰ, ਕੋਈ ਇਹਨਾਂ ਤੇ ਕਰਪਸ਼ਨ ਦਾ ਇਲਜ਼ਾਮ ਨਹੀਂ ਲੱਗਾ, ਚਾਰ ਏਅਰਪੋਰਟ ਬਣਾਤੇ, ਇਨਫਰਾਸਟ੍ਰਕਚਰ ਤੇ ਕੰਮ ਕਰ ਦਿੱਤਾ ਗਿਆ, ਸ਼ਹੀਦਾਂ ਦੀਆਂ ਯਾਦਗਾਰ ਬਣਾ ਦਿੱਤੀਆਂ ਗਈਆਂ, ਰਾਮ ਤੀਰਥ ਵਾਲਮੀਕੀ ਮਹਾਰਾਜ ਦਾ ਤੀਰਥ ਬਣਾਇਆ ਗਿਆ, ਰਵਿਦਾਸ ਮਹਾਰਾਜ ਦਾ ਤੀਰਥ ਬਣਦਾ ਪਿਆ।
ਜੀ। ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਉਹਨਾਂ ਨੇ ਦੇਖਿਆ ਵੀ I T hub Mohali ਦੇ ਵਿੱਚ ਬਣਾ ਦਿੱਤਾ ਗਿਆ। ਉਹਨਾਂ ਨੇ ਕਿਹਾ ਵੀ ਆਟਾ ਦਾਲ ਸਕੀਮ ਇਹਨਾਂ ਨੇ ਦੇ ਦਿੱਤੀ, ਪੈਨਸ਼ਨਾਂ ਇਹਨਾਂ ਨੇ ਦੇ ਦਿੱਤੀਆਂ,
ਬਿਲਕੁਲ।
ਬੇਰੋਜ਼ਗਾਰੀ ਭੱਤਾ ਇਹਨਾਂ ਨੇ ਦੇ ਦਿੱਤਾ, ਮਤਲਬ ਕਿ ਇੰਨੀਆਂ ਕੁ ਚੀਜ਼ਾਂ ਬਣਾਤੀਆਂ। ਫਿਰ I T hub ਦੇ ਨਾਲ ਕੀ ਹੋਇਆ ਸੀ, ਸਕਿੱਲ ਡਿਵੈਲਪਮੈਂਟ ਉੱਤੇ ਕੰਮ ਹੋ ਗਿਆ ਸੀ। ਹਰ ਜਗ੍ਹਾ ਤੇ ਨਾ ਸਕਿੱਲ ਡਿਵੈਲਪਮੈਂਟ ਦੇ ਇੱਕ ਆਫਿਸ ਬਣਾਉਣ ਜਾ ਰਹੇ ਸੀ, ਬੜੇ ਛੇਤੀ ਅਸੀਂ ਅਨਾਉਂਸ ਕਰ ਰਹੇ ਸੀ।
ਆਫਿਸ ਜੀ ਜੀ ਜੀ
ਫਿਰ ਦੂਜੀ ਗੱਲ ਸੇਵਾ ਕੇਂਦਰ। ਆਪਾਂ ਕਈ ਲੀਡਰ ਆਪਣੀ ਲੱਤ ਤੇ ਲੱਤ ਰੱਖ ਕੇ ਆਪਣੀ ਲੀਡਰੀ ਚਮਕਾਉਂਦੇ ਆ, ਪਰ ਅਸੀਂ ਸੇਵਾ ਕੇਂਦਰ ਖੋਲ੍ਹਤੇ ਵੀ ਕਿਸੇ ਨੂੰ ਲੀਡਰ ਚਮਕਾਉਣ ਦੀ ਲੋੜ ਨਹੀਂ। ਸਾਡਾ ਡੈਮੋਕ੍ਰੈਟਿਕ ਰਾਈਟ ਹੈ ਕਿ ਆਪਾਂ ਅੱਗੇ ਕਚਹਿਰੀਆਂ 'ਚ ਰੁਲਣਾ ਪੈਂਦਾ ਸੀ ਜਾਂ ਲੀਡਰਾਂ ਦੇ ਚੱਕਰ ਕੱਟਣੇ ਪੈਂਦੇ ਸੀ।
ਹੂੰ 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 ਬਿਲਕੁਲ
ਸੇਵਾ ਕੇਂਦਰ ਖੋਲ੍ਹਤੇ ਵੀ ਜਾਓ ਯਾਰ, ਆਪਣਾ ਕੰਮ ਕਰਾਓ। ਕੋਈ ਕਿਸੇ ਨੇ ਰਾਸ਼ਨ ਕਾਰਡ ਬਣਾਉਣਾ, ਕਿਸੇ ਨੇ ਲਾਇਸੈਂਸ ਬਣਾਉਣਾ, ਇੱਕ ਸਿੰਗਲ ਵਿੰਡੋ ਤੇ ਕੰਮ ਕਰਤਾ ਸੀ।
ਜੀ।
ਜਦੋਂ ਇਹ ਸਾਰੀਆਂ ਚੀਜ਼ਾਂ ਦੇਖ ਲਈਆਂ ਵੀ ਇਹ ਤਾਂ ਦਸ ਸਾਲ ਸਰਕਾਰ ਦੇ ਹੋਣ ਲੱਗੇ, ਵੀ ਹੁਣ ਅਗਲੀ ਸਰਕਾਰ ਫਿਰ ਬਣਦੀ ਪਈ ਹੈ, ਇੱਕ ਬੜੀ ਵੱਡੀ ਕਨਸਪੀਰੇਸੀ, ਬੜੀ ਵੱਡੀ ਇੱਕ ਸਾਜ਼ਿਸ਼ ਰਚੀ ਗਈ, ਜਿਸ 'ਚ ਕਾਂਗਰਸ ਮੋਹਰੀ ਕਤਾਰ 'ਚ ਹੈ, ਆਮ ਆਦਮੀ ਪਾਰਟੀ ਵੀ ਹੈ, ਹੋਰ ਵੀ ਹੋਰ ਵੀ ਜਿਹੜੇ ਸਾਡੇ ਨਾਲ ਭਾਈਵਾਲ ਰਹੇ ਆ।
ਫੇਰ ਬਣਦੀ ਹੈ। ਹੂੰ
ਦੇਖੋ ਆਉਣ ਵਾਲੇ ਟਾਈਮ 'ਚ ਦੇਖੋ ਅਸੀਂ ਇੱਕ ਅਰਦਾਸ ਕਰਾਈ ਹੋਈ ਹੈ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿੰਨੇ ਕੀਤੀ, ਜਿੰਨੇ ਕਰਾਈ ਤੇ ਜਿੰਨੇ ਇਹਦੇ ਤੇ ਸਿਆਸਤ ਕੀਤੀ, ਉਹਦਾ ਕੱਖ ਨਾ ਰਵੇ।
ਜੀ, ਬੇਅਦ ਬਿਲਕੁਲ
ਹੋਣਾ ਸ਼ੁਰੂ ਹੋ ਗਿਆ।
ਬਿਲਕੁਲ। ਸਰ, ਤੁਸੀਂ ਗੱਲ ਕੀਤੀ ਮੌਜੂਦਾ ਹਾਲਾਤਾਂ ਦੀ, ਕਿਸ ਤਰੀਕੇ ਨਾਲ ਮੌਜੂਦਾ ਹਾਲਾਤ ਬਣ ਚੁੱਕੇ ਨੇ, ਤੇ ਇੱਕੋ ਗੱਲ ਜ਼ਿਹਨ ਵਿੱਚ ਆਉਂਦੀ ਹੈ ਕਿ ਸਿਆਸਤ ਇਸ ਕਦਰ ਆਵਾਮ ਪੇ ਅਹਿਸਾਨ ਕਰਤੀ ਹੈ, ਆਂਖੇਂ ਛੀਨ ਕਰ ਚਸ਼ਮੇ ਦਾਨ ਕਰਤੀ ਹੈ।
ਅਸਤੀਫੇ।
ਅੱਜ ਦੀ ਸਿਆਸਤ ਐਦਾਂ ਦੀ ਹੋ ਚੁੱਕੀ ਹੈ, ਇੱਕ ਪਾਸੇ ਕਰੋਨਾ ਨਾਲ ਮੌਤਾਂ ਹੋ ਰਹੀਆਂ ਨੇ, ਹਾਲਾਤ ਐਦਾਂ ਦੇ ਹੋ ਚੁੱਕੇ ਨੇ, ਸ਼ਮਸ਼ਾਨ ਘਾਟ ਵਿੱਚ ਲਾਸ਼ਾਂ ਜਲਾਉਣ ਦੀ ਜਗ੍ਹਾ ਨਹੀਂ ਮਿਲ ਰਹੀ, ਰੇੜੀਆਂ ਤੇ ਜਾ ਰਹੇ ਨੇ ਲੋਕ ਲਾਸ਼ਾਂ ਨੂੰ ਲੈ ਕੇ, ਇੱਕ ਪਾਸੇ ਕਿਸਾਨ ਰੁਲ ਰਹੇ ਨੇ। ਐਦਾਂ ਦੀ ਤਸਵੀਰ ਹੋ ਗਈ ਹੈ ਕਿ ਅੱਖਾਂ ਦੇ ਵਿੱਚੋਂ ਹੰਝੂ ਨਿਕਲ ਆਉਂਦੇ ਨੇ। ਮੌਜੂਦਾ ਸਰਕਾਰ ਦੇ ਹੁੰਦੇ ਹੋਏ, ਇੰਨਾ ਪ੍ਰਸ਼ਾਸਨ ਹੁੰਦੇ ਹੋਏ ਇਹ ਹਾਲਾਤ ਬਣ ਚੁੱਕੇ ਨੇ, ਹੱਥੋਂ ਬਾਹਰ ਹੋ ਚੁੱਕਾ ਹੈ। ਇਸ ਬਾਰੇ ਤੁਹਾਡੀ ਕੀ ਰਾਏ ਹੈ?
ਦੇਖੋ ਬਹੁਤ ਵੱਡਾ ਦੁੱਖ ਹੁੰਦਾ, ਇੰਨਾ ਦੁੱਖ।
ਬਹੁਤ ਦੁੱਖ ਹੈ ਜੀ,
ਤੁਸੀਂ ਜਿਹੜੀ ਗੱਲ ਕਹੀ ਹੈ ਨਾ, ਇਹ ਦਰਦ ਛੇੜਨ ਵਾਲੀ ਗੱਲ ਹੈ।
ਦਰਦ ਹੈ ਜੀ।
ਕਿਉਂਕਿ ਇੱਕ ਇਨਸਾਨ ਹੁੰਦੇ ਜਿਹੜੇ ਚਿੱਕੜ ਦੇਖ ਕੇ ਸਾਈਡ ਤੋਂ ਲੰਘ ਜਾਂਦੇ, ਉਹ ਕਹਿੰਦੇ ਯਾਰ ਆਪਾਂ ਚਿੱਕੜ ਦੇ ਵਿੱਚ ਵੱਟਾ ਮਾਰਾਂਗੇ ਜਾਂ ਚਿੱਕੜ ਸਾਫ਼ ਕਰਨ ਦੀ ਗੱਲ ਕਰਾਂਗੇ ਤੇ ਆਪਣੇ ਤੇ ਚਿੱਕੜ ਪਏਗਾ।
ਚਿੱਕੜ ਚੋਂ ਨਹੀਂ। ਹੂੰ ਬਿਲਕੁਲ।
ਗੰਦਗੀ ਸਾਫ਼ ਕਰਨਾ ਗੰਦਗੀ ਹੁੰਦੀ ਹੈ ਨਾ। ਤੇ ਕੁਝ ਲੋਕ ਹੁੰਦੇ ਗੰਦਗੀ ਦੇ ਵਿੱਚ ਵੜ ਕੇ ਗੰਦਗੀ ਸਾਫ਼ ਕਰਨ ਦੀ ਗੱਲ ਕਰਦੇ ਆ। ਦੇਖੋ, ਮੈਂ ਗੰਦਗੀ ਸਾਫ਼ ਕਰਨ ਦੀ ਗੱਲ ਕਰਦਾ।
ਹੂੰ
ਬਿਲਕੁਲ ਠੀਕ ਹੈ ਕਿ ਇਸ ਦੇਸ਼ ਦੇ ਵਿੱਚ ਰਹਿਣਾ ਆਮ ਬੰਦੇ ਵਾਸਤੇ ਸੌਖਾ ਨਹੀਂ ਹੈ। ਮੈਂ ਬਾਰ-ਬਾਰ ਕਹਿੰਦਾ, ਜਿਹੜਾ ਤਾਂ ਇੱਕ ਨੰਬਰ ਦਾ ਕੰਮ ਕਰਦਾ, ਇਮਾਨਦਾਰ ਹੈ ਜਾਂ ਬੜਾ ਸੰਘਰਸ਼ ਸਹਿ ਸਕਦਾ, ਆਪਣੇ ਤੇ ਧੱਕੇ ਸਹਿ ਸਕਦਾ, ਫਿਰ ਤਾਂ ਇਸ ਦੇਸ਼ 'ਚ ਰਹੇ।
ਹੂੰ
ਜਿਹੜਾ ਕਿ ਬਿਲਕੁਲ ਜੈਨੂਅਨ ਹੈ, ਜਿਹੜਾ ਨਾ ਧੱਕਾ ਸਹਿ ਸਕਦਾ, ਨਾ ਕਿਸੇ ਨਾਲ ਧੱਕਾ ਕਰ ਸਕਦਾ, ਉਹ ਇਸ ਦੇਸ਼ 'ਚ ਨਾ ਰਵੇ।
ਜੀ।
ਇੰਨੇ ਹਾਲਾਤ ਮਾੜੇ ਹੋ ਚੁੱਕੇ ਆ, ਜਦੋਂ ਰੇਹੜੀਆਂ ਤੇ ਲਾਸ਼ਾਂ ਜਾਂਦੇ ਦੇਖਦੇ ਆ, ਆਟੋਆਂ ਤੇ ਲਾਸ਼ਾਂ ਜਾਂਦੇ ਦੇਖਦੇ ਆ, ਸਕੂਟਰਾਂ ਤੇ ਜਾਂਦੇ ਦੇਖਦੇ ਆ, ਸਾਈਕਲਾਂ ਤੇ ਜਾਂਦੇ ਦੇਖਦੇ ਆ, ਉਦੋਂ ਹਾਂ ਬਿਲਕੁਲ ਬਿਲਕੁਲ ਜਲਾ ਰਹੇ।
ਆਟੋਆਂ ਤੇ ਲਾਸ਼ਾਂ ਜਾ ਰਹੀਆਂ ਨੇ ਜੀ, ਔਰ ਸੜਕਾਂ ਤੇ ਲਾਸ਼ਾਂ ਜਲਾ ਰਹੇ ਨੇ, ਸ਼ਮਸ਼ਾਨ ਘਾਟ 'ਚ ਜਗ੍ਹਾ ਨਹੀਂ ਗੀ।
ਕਿਰਨ ਜੀ ਕਿਰਨ ਜੀ ਬੱਚੇ ਜਵਾਬ ਮੰਗਦੇ ਅੱਜ ਦੇ, ਮੇਰੇ ਆਪਣੇ ਬੱਚੇ ਜਵਾਨ ਹੈ ਤੇ ਉਹ ਜਵਾਬ ਮੰਗਦੇ ਵੀ ਪਾਪਾ ਆਹ ਕੀ, ਵੀ ਅਸੀਂ ਇਸ ਦੇਸ਼ 'ਚ ਨਹੀਂ ਰਹਿਣਾ।
ਬਿਲਕੁਲ ਮੰਗਦੇ ਨੇ। ਆ ਕੇ
ਦੇਖੋ, ਬਿਲਕੁਲ ਠੀਕ ਗੱਲ ਹੈ। ਮੈਂ ਤਾਂ ਇਹ ਕਹਿੰਦਾ ਵੀ ਬੜਾ ਔਖਾ ਹੋ ਚੁੱਕਾ। ਕਰੋਨਾ ਨੂੰ ਇਹਨਾਂ ਨੇ ਡਰੋਨਾ ਬਣਾਤਾ।
ਜੀ।
ਕਰੋਨਾ ਡਰਨ ਵਾਲੀ ਗੱਲ ਨਹੀਂ ਹੈ। ਬਾਰ-ਬਾਰ ਅਸੀਂ ਮੈਂ ਦੇਖੋ ਮੈਂ ਸਪਸ਼ਟ ਰੂਪ 'ਚ ਕਹਿੰਦਾ, ਇੱਕ ਪਰਿਵਾਰ ਦੇ ਵਿੱਚ ਇੱਕ ਆਦਮੀ ਨੂੰ ਕਰੋਨਾ ਹੋ ਜਾਂਦਾ ਤੇ ਉਹਦੀ ਵਾਈਫ ਨੂੰ ਕਰੋਨਾ ਕਿਉਂ ਹੁੰਦਾ? ਸਭ ਤੋਂ ਪਹਿਲਾਂ ਜੇ ਵਾਇਰਲ ਹੈ, ਸਭ ਤੋਂ ਪਹਿਲਾਂ ਉਹਦੀ ਵਾਈਫ ਨੂੰ ਹੋਣਾ ਬਣਦਾ, ਫਿਰ ਉਹਦੇ ਬੱਚਿਆਂ ਨੂੰ ਹੋਣਾ ਬਣਦਾ।
ਹੂੰ
ਪਰ ਇਦਾਂ ਨਹੀਂ ਹੋ ਰਿਹਾ। ਇੱਕ ਪਰਿਵਾਰ 'ਚ ਕਿਸੇ ਇੱਕ ਨੂੰ ਹੋ ਜਾਂਦਾ, ਕਿਸੇ ਨੂੰ ਨਹੀਂ ਹੁੰਦਾ।
ਹੂੰ
ਇਹ ਕੀ ਚੀਜ਼ ਹੈ ਅਸਲ 'ਚ ਕੀ ਹੈ? ਦੇਖੋ, ਨਮੂਨੀਆ ਦਾ ਅਪਰ ਵਰਜ਼ਨ ਕਹਿ ਸਕਦੇ। ਨਾਲੇ ਪਹਿਲੀ ਗੱਲ ਤਾਂ ਇਹ ਆਪਾਂ ਕਹਿੰਦੇ ਸੀ ਵੀ ਚਾਈਨਾ ਨੇ ਇਜਾਦ ਕੀਤਾ ਜੀ, ਚਾਈਨਾ ਨੇ ਵਾਇਰਸ ਛੱਡਤਾ ਜੀ।
ਇਜਾਦ ਕੀਤਾ, ਬਿਲਕੁਲ। ਹੂੰ ਹੂੰ ਹੂੰ
ਜੇ ਚਾਈਨਾ ਨੇ ਵਾਇਰਸ ਛੱਡਤਾ, ਇਹਦਾ ਮਤਲਬ ਪਰਮਾਤਮਾ ਵੱਲੋਂ ਨਹੀਂ ਹੈ, ਇੱਕ ਇਨਸਾਨ ਵੱਲੋਂ ਬਣਾਈ ਗਈ ਇੱਕ ਇੱਕ ਹਥਿਆਰ ਕਹਿ ਸਕਦੇ ਹਾਂ। ਠੀਕ ਹੈ। ਸਾਰੇ ਜਿੰਨੇ ਲੀਡਰ, ਜਿੰਨੇ ਬਿਊਰੋਕਰੇਟਸ ਵਾਲੇ ਆ, ਜਿੰਨੇ ਵੀ ਬੰਦੇ ਆਪਣੇ ਆਪ ਨੂੰ ਸਮਾਜ ਸੇਵਾ ਕਹਿੰਦੇ, ਸਾਰਿਆਂ ਤੇ ਕਲੰਕ ਲੱਗਾ ਹੋਇਆ ਇਸ ਚੀਜ਼ ਦਾ।
ਬਿਲਕੁਲ।
ਜੇ ਅੱਜ ਵੀ ਸੁਧਾ ਅੱਜ ਅਸੀਂ ਫੋਨ ਕਰਦੇ, ਦਿੱਲੀ ਵਾਲੇ ਫੋਨ ਇੱਥੇ ਕਰਦੇ, ਕੋਈ ਬੈੱਡ ਦਵਾ ਦੋਗੇ? ਅਸੀਂ ਡੀਐਮਸੀ ਪੁੱਛਦੇ, ਕਹਿੰਦੇ ਬੈੱਡ ਹੈ ਨਹੀਂ।
ਹੂੰ
ਸੀਐਮਸੀ ਪੁੱਛਦੇ, ਕਹਿੰਦੇ ਬੈੱਡ ਹੈ ਨਹੀਂ।
ਬਿਲਕੁਲ।
ਸਿਫਾਰਿਸ਼ ਚੱਲ ਜਾਵੇ ਕਿਸੇ ਵੱਡੇ ਮੰਤਰੀ ਸੰਤਰੀ ਦੀ, ਬੈੱਡ ਮਿਲ ਜਾਂਦਾ। ਇਹ ਕੀ ਹੈ?
ਸਿਆਸਤ ਇਹੀ ਤਾਂ ਹੈ।
ਇਹਦਾ ਮਤਲਬ ਆਮ ਬੰਦੇ ਦੀ ਇੱਥੇ ਜ਼ਿੰਦਗੀ ਨਹੀਂ, ਇੱਥੇ ਖਾਸ ਚਾਹੀਦੇ।
ਬਿਲਕੁਲ
ਤੇ ਮੈਂ ਬਾਰ-ਬਾਰ ਕਹਿੰਦਾ ਫਿਰ ਖਾਸ ਖਾਸ ਹੀ ਰਹੋ, ਆਮ ਜਾਓ।
ਬਿਲਕੁਲ
ਆਮ ਇੱਥੇ ਰਹੋ ਹੀ ਨਾ, ਆਮ ਜਾਓ, ਬਾਹਰਲੇ ਦੇਸ਼ਾਂ 'ਚ ਜਾਓ, ਇੱਥੇ ਰਹਿਣ ਦੀ ਲੋੜ ਨਹੀਂ। ਜੇ ਇੱਥੇ ਰਹਿਣਾ ਫਿਰ ਖਾਸ ਬਣ ਜਾਓ, ਜਾਂ ਤਾਂ ਲੜ ਲਓ ਤੇ ਜਾਂ ਫਿਰ ਧੱਕੇ, ਜਾਂ ਲੜ ਲਓ ਜਾਂ ਧੱਕਾ ਕਰਨਾ ਸ਼ੁਰੂ ਕਰ ਦਿਓ, ਜਾਂ ਦੋ ਨੰਬਰ ਦਾ ਕੰਮ ਕਰ ਲਓ ਜਾਂ ਧੱਕੇ ਸਹਿ ਲਓ।
ਜੀ। ਬਿਲਕੁਲ।
ਇਹ ਦੋ ਇੱਥੇ ਦੋ ਹੀ ਕੰਮ ਚੱਲ ਸਕਦੇ ਆ। ਤੇ ਦੁੱਖ ਭਰੀ ਗੱਲ ਹੈ, ਚੰਗੀ ਨਹੀਂ ਗੱਲ ਹੈ।
ਜੀ ਜੀ। ਤੇ ਸਰ, ਕਈ ਲੋਕ ਮੰਨ ਨਹੀਂ ਰਹੇ ਕਿ ਕਰੋਨਾ ਹੈ। ਕੋਈ ਕਹਿ ਰਿਹਾ ਕਿ ਸਿਰਫ ਸਿਆਸਤ ਲੋਕ ਹੈ ਜਿਹੜੇ ਸਿਆਸਤਦਾਰ ਇਹਨੂੰ ਮੋਹਰਾ ਬਣਾ ਕੇ ਯੂਜ਼ ਕਰ ਰਹੇ ਨੇ, ਇਲੈਕਸ਼ਨਸ ਆਉਣ ਵਾਲੀਆਂ ਨੇ, ਇਹਨਾਂ ਚੀਜ਼ਾਂ ਨੂੰ ਲੈ ਕੇ ਕਈ ਲੋਕ ਮੰਨ ਹੀ ਨਹੀਂ ਰਹੇ ਔਰ ਡਰ ਵੀ ਨਹੀਂ ਮੰਨ ਰਹੇ। ਔਰ ਇਹਦਾ ਨਤੀਜਾ ਇਹ ਹੋ ਚੁੱਕਾ ਹੈ ਕਿ ਮੌਤਾਂ ਦਾ ਅੰਕੜਾ, ਹੁਣ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਆਪਾਂ, punjab ਦੀ ਗੱਲ ਕਰੀਏ, ਮੌਤਾਂ ਦਾ ਅੰਕੜਾ ਵਧਣਾ ਸ਼ੁਰੂ ਹੋ ਚੁੱਕਾ ਹੈ ਕਿਉਂਕਿ ਉਹਨਾਂ ਦਾ ਸਿਸਟਮ ਤੋਂ ਮਤਲਬ ਅੱਖਾਂ 'ਚੋਂ ਵਿਸ਼ਵਾਸ ਹੀ ਉੱਠ ਚੁੱਕਾ ਹੈ। ਇਸ ਬਾਰੇ ਮਤਲਬ ਹੁਣ ਆਮ ਜਨਤਾ ਇਹਨਾਂ ਚੀਜ਼ਾਂ ਦੇ ਵਿੱਚ ਫਸ ਚੁੱਕੀ ਹੈ, ਹੈ ਜਾਂ ਨਹੀਂ ਹੈ, ਇਸ ਚੀਜ਼ ਨੂੰ ਕੋਈ ਗਾਈਡਲਾਈਨਸ ਨਹੀਂ ਮੰਨ ਰਹੇ, ਕੀ ਮਤਲਬ ਸਿਚੁਏਸ਼ਨਸ ਹੋ ਗਈ ਹੈ?
ਦੇਖੋ, ਮੈਂ ਉਹੀ ਗੱਲ ਹੈ ਨਾ ਵੀ ਅਸੀਂ ਜਨਤਾ ਤੋਂ ਆਪਣਾ ਵਿਸ਼ਵਾਸ ਗਵਾ ਚੁੱਕੇ ਹਾਂ।
ਬਿਲਕੁਲ ਬਿਲਕੁਲ।
ਹੁਣ ਹਰ ਵਾਰ ਨਾ ਇਹਨਾਂ ਦਿਨਾਂ ਦੇ ਵਿੱਚ ਜਦੋਂ ਵਾਢੀ ਹੁੰਦੀ ਹੈ ਨਾ, ਅਪ੍ਰੈਲ ਦੇ ਵਿੱਚ ਹਮੇਸ਼ਾ ਉਹਦੀ ਕਣਕ ਦੀ ਫੱਕ ਉੱਡਦੀ ਹੈ।
ਹੂੰ ਹੂੰ ਹਾਂਜੀ।
ਜਦੋਂ ਫੱਕ ਉੱਡਦੀ ਨਾ, ਜਿਨ੍ਹਾਂ ਨੂੰ ਨਮੂਨੀਆ ਹੁੰਦਾ, ਜਿਨ੍ਹਾਂ ਨੂੰ ਛਾਤੀ ਦੀ ਕੋਈ ਪ੍ਰੋਬਲਮਸ ਹੁੰਦੀ ਆ ਜਾਂ ਸਾਹ ਲੈਣ ਦੀ ਤਕਲੀਫ ਹੁੰਦੀ ਆ, ਉਹਦੇ ਵਿੱਚ ਇਹ ਵਾਧਾ ਕਰਦੀ ਆ।
ਬਿਮਾਰ ਹੁੰਦੇ ਬੰਦੇ ਇਹਨਾਂ ਦਿਨਾਂ 'ਚ ਤੁਸੀਂ ਰੇਸ਼ੋ ਕੱਢ ਲਓ, ਹਮੇਸ਼ਾ ਹੀ ਮੌਤਾਂ ਜ਼ਿਆਦਾ ਹੁੰਦੀਆਂ।
ਹੂੰ।
ਹੁਣ ਅਸੀਂ ਜੇ ਮੈਂ ਕਹਿੰਦਾ ਵੀ ਕਰੋਨਾ 'ਚ ਤੁਸੀਂ ਕਹਿੰਦੇ ਅੰਦਰ ਰਹਿਣਾ, ਇਹ ਇਹਨਾਂ ਨੇ ਸ਼ਨੀ ਐਤਵਾਰ lockdown ਕਰਤਾ ਸ਼ਾਮ ਪੰਜ ਵਜੇ ਤੋਂ ਬਾਅਦ ਵੀ lockdown ਹੈ।
ਜੀ। ਹੂੰ।
ਠੀਕ ਹੈ, ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਪੰਜ ਵਜੇ ਤੋਂ ਬਾਅਦ lockdown ਹੋ ਗਿਆ, ਘਰ ਚਲੇ ਗਏ, ਤੇ ਕੀ ਸਵੇਰੇ ਬਾਹਰ ਨਹੀਂ ਆਵਾਂਗੇ? ਜਿਹਨੂੰ ਬਿਮਾਰੀ ਹੋਊਗੀ ਤਾਂ ਬਾਹਰ ਸਵੇਰੇ ਵੀ ਵਾਇਰਲ ਕਰੂਗਾ।
ਹੂੰ।
ਹੁਣ ਕੀ ਸ਼ਨੀ ਐਤਵਾਰ ਕਰੋਨਾ ਆ ਜਾਂਦਾ ਤੇ ਬਾਕੀ ਦਿਨਾਂ 'ਚ ਭੱਜ ਜਾਂਦਾ।
ਹੂੰ।
ਜੇ lockdown ਕਰਨਾ ਸੀ, ਜਿੱਦਾਂ ਪਿਛਲੀ ਵਾਰ ਇਹਨਾਂ ਨੇ lockdown ਕੀਤਾ ਚਾਰ ਪੰਜ ਮਹੀਨੇ, ਲੋਕਾਂ ਨੇ ਵਿਸ਼ਵਾਸ ਕੀਤਾ, ਲੋਕਾਂ ਨੇ ਘਰ ਰਹੇ, ਲੋਕੀ ਬਾਹਰ ਨਹੀਂ ਨਿਕਲੇ।
ਹੂੰ। ਬਿਲਕੁਲ।
ਫਿਰ ਬਾਈ ਮਾਰਚ ਨੂੰ ਟੋਟਲ lockdown ਕਰ ਦਿੱਤਾ ਗਿਆ ਸੀ। ਬਾਈ ਮਾਰਚ ਤੋਂ ਲੈ ਕੇ ਅੱਜ ਤੱਕ ਕਿੰਨੇ ਸੇਵਾ ਕੀਤੀ ਉਹ ਦੇਖਣ, ਲੋਕ ਦੇਖਣ, ਕਿੰਨੇ ਲੋਕਾਂ ਦਾ ਕੰਮ ਕੀਤਾ ਉਹ ਦੇਖਣ, ਕਿੰਨੇ ਹਸਪਤਾਲਾਂ ਦੇ ਵਿੱਚ ਜਾ ਕੇ ਕੰਮ ਕੀਤਾ, ਲੰਗਰ ਦਿੱਤਾ ਜਾਂ ਰਾਸ਼ਨ ਦਿੱਤਾ ਜਾਂ ਕੀ ਕੀਤਾ, ਉਹ ਲੋਕ ਦੇਖਣ।
ਹੂੰ। ਹੂੰ। ਹੂੰ।
ਜਿਹੜੇ ਲੀਡਰਾਂ ਨੇ ਇਸ ਦੇ ਨੂੰ ਸਿਰਫ ਤਮਾਸ਼ਾ ਬਣਾਇਆ, ਆਪਣੀਆਂ ਗੱਲਾਂ ਨੂੰ ਉੱਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਆ, ਆਪਣੇ ਕੁਕਰਮਾਂ ਦੇ ਉੱਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਨਾ, ਉਹ ਲੋਕ ਜਵਾਬ ਦੇਣਗੇ। ਲੋਕ ਜਵਾਬ ਦੇਣ। ਲੋਕ ਜਦੋਂ ਕੁੰਡਾ ਖੜਕਾਉਣ ਲਈ ਕੋਈ ਜਦੋਂ ਵੋਟਾਂ ਲੈਣ ਆਉਣ ਨਾ, ਉਦੋਂ ਜਵਾਬ ਪੁੱਛਣ ਵੀ ਕਰੋਨਾ 'ਚ ਤੁਸੀਂ ਕਿੱਥੇ ਸੀ, ਤੁਸੀਂ ਕਰੋਨਾ ਦਾ ਡਰਾਮਾ ਕਿਉਂ ਬਣਾਇਆ ਸੀਗਾ।
ਹੂੰ।
ਇਹ ਲੋਕ ਜਵਾਬ ਮੰਗ ਸਕਦੇ ਆ। ਪਰ ਮੈਂ ਇਹ ਕਹਿਣਾ ਜਿਹੜੇ ਮਰ ਜਿਹੜੇ ਲੋਕ ਮਰਦੇ ਪਏ ਆ ਉਹਨਾਂ ਵਾਸਤੇ ਕਰੋਨਾ ਹੈ, ਕਿਉਂਕਿ ਉਹਨਾਂ ਨੂੰ ਡਰ ਲੱਗਦਾ। ਅਸਲ 'ਚ ਕੀ ਹੈ, ਮੈਂ ਤੁਹਾਨੂੰ ਬਾਰ-ਬਾਰ ਕਹਿਣਾ, ਇਹਨਾਂ ਦਿਨਾਂ ਦੇ ਵਿੱਚ ਲੋਕਾਂ ਦੀ ਮੌਤ ਹੁੰਦੀ ਹੈ ਜਿਨ੍ਹਾਂ ਤੇ ਅਸਰ ਕਰਦਾ। ਪਰ ਮੈਂ ਨਹੀਂ ਚਾਹੁੰਦਾ ਵੀ ਕਿਸੇ ਦੇ ਜਿੱਥੇ ਕਿਸੇ ਦਾ ਪੁੱਤ ਮਰੇ ਤੇ ਪਿਓ ਦੀ ਲਾਸ਼ ਲੈ ਕੇ ਜਾਵੇ ਤੇ ਕਿੱਡਾ ਔਖਾ ਲੱਗਦਾ, ਕਿਸੇ ਦੀ ਮਾਂ ਮਰੇ, ਕਿਸੇ ਦਾ ਪਿਓ ਮਰੇ, ਕਿਸੇ ਦੇ ਬੱਚੇ ਮਰਨ, ਜਦੋਂ ਲਾਸ਼ ਲੈ ਕੇ ਜਾਂਦਾ ਦੁੱਖ ਤਾਂ ਉਹਦੇ ਹੀ ਪਤਾ ਲੱਗਦਾ, ਕਿਉਂਕਿ ਜਿਹਨੂੰ ਜਿਸ ਤਨ ਨੂੰ ਲੱਗਦੀ ਹੈ ਨਾ ਉਹਨੂੰ ਪਤਾ ਲੱਗਦਾ, ਦੂਜੇ ਦਾ ਤਮਾਸ਼ਾ।
ਉਹੀ ਤਾਂ ਜਾਣਾ, ਬਿਲਕੁਲ।
ਤੇ ਇਸ ਕਰਕੇ ਤਮਾਸ਼ਾ ਨਾ ਦੇਖਿਆ ਜਾਵੇ। ਜੇ ਲੋਕੀ ਵਾਕਈ ਲੀਡਰ ਸੀਰੀਅਸ ਹੈ, ਜਾਣ ਹਸਪਤਾਲਾਂ ਦੇ ਗੇੜੇ ਲਾਣ ਜਾਓ। ਮੰਤਰੀ ਸਾਹਿਬ ਵੀ ਬੈਠੇ ਲੁਧਿਆਣੇ ਦੇ, ਐਮ ਐਲ ਏ ਸਾਹਿਬ ਵੀ ਬੈਠੇ ਆ, ਡੀ ਸੀ ਸਾਹਿਬ ਵੀ ਬੈਠੇ ਆ, ਕਮਿਸ਼ਨਰ ਸਾਹਿਬ ਵੀ ਬੈਠੇ, ਲੋਕ ਕਿਹਨਾਂ ਰਹਿਣ।
ਤੇ ਸਰ, ਜਿਵੇਂ ਤੁਸੀਂ ਕਿਹਾ ਕਿ ਕਰੋਨਾ ਨੂੰ ਡਰਾਮਾ ਸਮਝਿਆ ਜਾ ਰਿਹਾ, ਡਰਾਮਾ ਹੋ ਰਿਹਾ ਵਾ, ਸਿਆਸਤ ਹੋ ਰਹੀ ਹੈ, ਜੋ ਵੀ ਕੁਝ ਹੈ, ਪਰ ਫਿਰ ਜਿਹੜੀਆਂ ਮੌਤਾਂ ਹੋ ਰਹੀਆਂ ਉਹ ਕਿਉਂ ਹੋ ਰਹੀਆਂ ਨੇ?
ਮੈਂ ਤਾਂ ਪਹਿਲਾਂ ਦੱਸ ਰਿਹਾ ਵੀ ਮੌਤਾਂ ਜਿਹਦੇ ਘਰ ਲੱਗਦੀ ਹੈ ਮੌਤ, ਉਹਨੂੰ ਪਤਾ ਲੱਗਦਾ।
ਬਿਲਕੁਲ।
ਪਰ ਮੈਂ ਕਹਿੰਦਾ ਵੀ ਇਹਨਾਂ ਦਿਨਾਂ 'ਚ ਮੌਤਾਂ ਦੀ ਗਿਣਤੀ ਵੱਧਦੀ ਹੈ, ਸਾਨੂੰ ਬਚਾਅ ਰੱਖਣਾ ਚਾਹੀਦਾ। ਪਰ ਇਹਦੀ ਜ਼ਿੰਮੇਵਾਰੀ ਕਿਹਦੀ ਹੈ?
ਪਰ ਸਰ, ਇੰਨੀਆਂ ਮੌਤਾਂ ਨਹੀਂ ਹੁੰਦੀਆਂ ਚੌਵੀ ਘੰਟੇ 'ਚ ਤਿੰਨ ਤਿੰਨ ਲੱਖ ਕੇਸ।
ਜ਼ਿੰਮੇਵਾਰੀ ਮੈਂ ਕਹਿੰਦਾ ਬਿਲਕੁਲ ਬਿਲਕੁਲ, ਦੇਖੋ ਜ਼ਿੰਮੇਵਾਰੀ ਕਿਹਦੀ ਹੈ?
ਜੀ।
ਜ਼ਿੰਮੇਵਾਰੀ ਸਰਕਾਰ ਦੀ ਹੈ ਵੀ ਤੁਸੀਂ ਜੇ ਤੁਹਾਨੂੰ ਲੱਗ ਰਿਹਾ ਸੀ ਕਰੋਨਾ, ਮੈਂ ਤੁਹਾਨੂੰ ਦੱਸਣਾ ਵੀ ਪੰਦਰਾਂ ਮਾਰਚ ਦੋ ਹਜ਼ਾਰ ਵੀਹ ਵੀਹ ਨੂੰ ਇਹਨਾਂ ਨੇ lockdown ਲਾਇਆ ਸੀ, ਤੇ ਉਸ ਤੋਂ ਪਹਿਲਾਂ ਉੱਨੀ ਦੇ ਵਿੱਚ ਇਹ ਕੋਵਿਡ ਉੱਨੀ ਕਿਉਂ ਕਿਹਾ ਜਾਂਦਾ ਇਹਨੂੰ?
ਹੂੰ। ਹੂੰ। ਹੂੰ।
ਕੋਵਿਡ ਉੱਨੀ ਤਾਂ ਕਿਹਾ ਜਾਂਦਾ ਕਿਉਂਕਿ ਇਹ ਨਵੰਬਰ ਦੇ ਵਿੱਚ ਕੋਵਿਡ ਉੱਨੀ ਸ਼ੁਰੂ ਹੋਇਆ ਸੀ।
ਜੀ।
ਉਹਦੇ ਇਨ ਬਿਟਵੀਨ ਚਾਰ ਪੰਜ ਮਹੀਨੇ ਸੀਗੇ। ਚਾਰ ਪੰਜ ਮਹੀਨੇ 'ਚ ਤੁਸੀਂ ਤਿਆਰੀ ਨਹੀਂ ਕਰ ਪਾਏ।
ਤਿਆਰੀ ਤਿਆਰੀ।
ਤੁਸੀਂ ਵੈਂਟੀਲੇਟਰ ਲੈਂਦੇ, ਕਿ ਕਿੱਡੀ ਕੁ ਵੱਡੀ ਗੱਲ ਹੈ ਵੈਂਟੀਲੇਟਰ ਬੈੱਡ ਲੈਣ ਦੀ।
ਹੂੰ। ਹੂੰ।
ਤੁਸੀਂ ਆਕਸੀਜਨ ਦੀ ਤਿਆਰੀ ਕਰਦੇ, ਤੁਸੀਂ ਹਸਪਤਾਲਾਂ ਦੀ ਤਿਆਰੀ ਕਰਦੇ। ਉਦੋਂ ਤਾਂ ਬੜੀਆਂ ਚੀਜ਼ਾਂ ਪਿਛਲੀ ਵਾਰ ਦਿਖਾਈਆਂ ਸੀ ਵੀ ਟ੍ਰੇਨਾਂ ਤਿਆਰ ਕਰਤੀਆਂ, ਬੱਸਾਂ ਤਿਆਰ ਕਰਤੀਆਂ, ਦਿੱਲੀ ਸਰਕਾਰ ਨੇ ਵੀ ਕਰਤੀਆਂ, ਬੀਜੇਪੀ ਸਰਕਾਰ ਨੇ ਵੀ ਕਰਤੀਆਂ, ਕੇਜਰੀਵਾਲ ਨੇ ਵੀ ਕਰਤੀਆਂ, ਹੋਰ ਸਰਕਾਰ ਨੇ ਵੀ ਕਰਦੇ, ਟ੍ਰੇਨਾਂ ਬਣਾਤੀਆਂ ਜੀ, ਬੱਸਾਂ ਬਣਾਤੀਆਂ, ਵੀ ਸਾਡੇ ਕੋਲ ਪੂਰੇ ਇੰਤਜ਼ਾਮ ਹੈ।
ਹੂੰ।
ਫਿਰ ਹੁਣ ਕਿੱਥੇ ਗਏ ਇੰਤਜ਼ਾਮ?
ਹੂੰ। ਹੂੰ।
ਫਿਰ ਇਹ ਕੀ ਹੈ, ਇੱਕ ਸਿਰਫ ਮੀਡੀਆ ਦੇ ਵਿੱਚ ਆਪਣੀ ਟੀ ਆਰ ਪੀ ਵਧਾਉਣ ਵਾਸਤੇ ਕੁਝ ਇਹੋ ਜਿਹਾ ਡਰਾਮਾ ਕਰ ਦਿੱਤਾ ਜਾਂਦਾ ਜਿਸ 'ਚ ਮੀਡੀਆ ਦੇ ਥਰੂ ਪਤਾ ਲੱਗ ਜਾਂਦਾ ਵੀ ਸ਼ਾਇਦ ਸਹੀ ਕਰ ਰਹੇ ਕੰਮ। ਤੇ ਇਸ ਕਰਕੇ ਮੈਂ ਤਾਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਇਹਨਾਂ ਦੇ ਸੱਚ ਉਜਾਗਰ ਕਰੋ, ਹੁਣ ਦਿਖਾਓ, ਕੱਢੋ ਟ੍ਰੇਨਾਂ ਕਿੱਥੇ ਆ।
ਜੀ।
ਤੇ ਇਹਦੀ ਜ਼ਿੰਮੇਵਾਰੀ ਸਿੱਧੀ ਸਿੱਧੀ ਸਰਕਾਰ ਤੇ punjab ਦੇ ਵਿੱਚ punjab ਸਰਕਾਰ ਦੀ ਜ਼ਿੰਮੇਵਾਰੀ ਹੈ, ਦਿੱਲੀ ਦੀ ਸਰਕਾਰ ਦਿੱਲੀ ਦੀ ਜ਼ਿੰਮੇਵਾਰੀ ਹੈ, ਜਿਹੜੀ ਸਟੇਟ 'ਚ ਜਿਹੜੀ ਸਰਕਾਰ ਉਹਦੀ ਜ਼ਿੰਮੇਵਾਰੀ ਹੈ, ਜਿਹੜੀ ਤਿਆਰੀ ਨਹੀਂ ਕਰ ਪਾਏ।
ਸਰ
ਜੇ ਲੱਗ ਰਿਹਾ ਵੀ ਬਿਮਾਰੀ ਹੈ ਤਾਂ ਫਿਰ ਤੁਸੀਂ ਇਲਾਜ ਕਰੋ।
ਜੀ।
ਅਸਲ 'ਚ ਮਰਦਾ ਕਿਉਂ ਪਿਆ? ਜਦੋਂ ਇੱਕ ਜਿਹਨੂੰ ਸਾਹ ਦੀ ਬਿਮਾਰੀ ਹੈ, ਇਹਨਾਂ ਨੇ ਕਰੋਨਾ ਕਹਿਤਾ, ਚਲੋ ਕਰੋਨਾ, ਉਹਨੂੰ ਹੱਥ ਹੀ ਨਹੀਂ ਲਾਵਾਂਗੇ।
ਹੂੰ
ਜਿਹੜਾ ਬਿਮਾਰ ਬੰਦਾ ਹੋਊਗਾ ਉਹਨੂੰ ਹਾਰਟ ਅਟੈਕ ਵੀ ਹੋਊਗਾ, ਉਹਨੂੰ ਕੁਝ ਵੀ ਹੋਊਗਾ, ਜਦੋਂ ਇੱਕ ਕਿਸੇ ਦਾ ਇਲਾਜ ਹੀ ਨਹੀਂ ਹੋਊਗਾ ਤੇ ਫਿਰ ਤਾਂ ਮਰੂਗਾ ਹੀ ਨਾ।
ਹੂੰ ਮਰੂਗਾ।
ਤੇ ਉਹਦੀ ਉਹਦੀ ਜ਼ਿੰਮੇਵਾਰੀ ਕਿਹਦੀ? ਹੁਣ ਹਸਪਤਾਲਾਂ 'ਚ ਚੱਲ ਜਾਓ, ਮੈਂ ਤਾਂ ਇਹ ਕਹੂੰਗਾ, ਬੇਨਤੀ ਕਰਦਾ ਸਾਰਿਆਂ ਨੂੰ, ਜਿਹਨੂੰ ਕਰੋਨਾ, ਜਿਹਨੂੰ ਸਾਹ ਦੀ ਚਾਹੇ ਪੋਜੀਸ਼ਨ ਨਾ ਹੋਵੇ, ਨੈਗੇਟਿਵ ਸਿਰਫ ਰਿਪੋਰਟ ਪੋਜ਼ਿਟਿਵ ਆ ਚੁੱਕੀ ਹੋਵੇ, ਸਾਹ ਦੀ ਪ੍ਰੋਬਲਮ ਨਾ ਹੋਵੇ।
ਹੂੰ
ਦੇਖੋ, ਜਿਹਨੂੰ ਸਾਹ ਦੀ ਪ੍ਰੋਬਲਮ ਤਾਂ ਹਸਪਤਾਲ ਜਾਣਾ ਹੀ ਪਊਗਾ।
ਹੂੰ
ਜਿਹਨੂੰ ਸਾਹ ਦੀ ਪ੍ਰੋਬਲਮ ਨਾ ਹੋਵੇ, ਜਿਹਨੂੰ ਕਰੋਨਾ ਪੋਜ਼ਿਟਿਵ ਆ ਚੁੱਕਾ, ਉਹ ਘਰ ਰਹਿ ਲਓ। ਘਰ ਤੋਂ ਵਧੀਆ ਇਲਾਜ ਕੋਈ ਨਹੀਂ ਆ। ਉਹਨਾਂ ਨੇ ਵੀ ਉੱਥੇ ਡਿਸਪਰਿਨ ਦੇਣੀ ਹੈ, ਉਹਨਾਂ ਨੇ ਉੱਥੇ ਡੋਲੋ ਦੇਣੀ ਹੈ, ਹੋਰ ਤਾਂ ਕੁਝ ਦੇਣਾ ਨਹੀਂਗਾ।
ਜ਼ਿੰਕ, ਬਿਲਕੁਲ।
ਫਿਰ ਤਾਂ ਤੁਹਾਨੂੰ ਛੇ ਛੇ ਘੰਟੇ ਉਹਨਾਂ ਨੇ ਮਿਲਣ ਨਹੀਂ ਆਣਾ। ਇੱਕ ਬੰਦਾ ਹਸਪਤਾਲ 'ਚ ਵੈਸੇ ਡਰਦਾ ਰਹਿੰਦਾ, ਇੱਕ ਨਾਲ ਕੋਈ ਮੌਤ ਹੋਈ ਹੋਵੇ ਤਾਂ ਬੰਦਾ ਵੈਸੇ ਉਹਦਾ ਸਾਹ ਘੁੱਟ ਜਾਂਦਾ।
ਹੂੰ ਵੈਸੇ
ਤੁਸੀਂ ਨਾ ਇੱਕ ਮੈਂ ਕਿਰਨ ਜੀ ਇੱਕ ਗੱਲ ਦੱਸ ਦਿੰਦਾ, ਕਿਸੇ ਨੂੰ ਸਾਹ ਦੀ ਮਾੜੀ ਜਿਹੀ ਪ੍ਰੋਬਲਮ ਹੋਵੇ ਨਾ, ਉਹਨੂੰ ਅੱਜ ਦੀ ਡੇਟ 'ਚ ਟੀਵੀ ਲਾ ਦਿਓ, ਨਿਊਜ਼ ਲਾ ਦਿਓ, ਨੈਸ਼ਨਲ ਚੈਨਲ, ਤੇ ਉਹਦੇ ਵਿੱਚ ਚੱਲਦਾ ਹੋਊਗਾ ਆਕਸੀਜਨ ਨਹੀਂ ਆਕਸੀਜਨ, ਉਹ ਬੰਦਾ ਜਿਹੜਾ ਜਿਹਨੂੰ ਸਾਹ ਦੀ ਕਮੀ ਹੋਊਗੀ ਉਹਨੂੰ ਘਬਰਾਹਟ ਪੈਣੀ ਸ਼ੁਰੂ ਹੋ ਜਾਂਦੀ।
ਜੀ, ਬਿਲਕੁਲ, ਘਬਰਾਹਟ ਪੈਣੀ ਸ਼ੁਰੂ ਹੋ ਜਾਂਦੀ ਹੈ।
ਤੇ ਇਸ ਕਰਕੇ ਡਰਾਇਆ ਜਾ ਰਿਹਾ। ਦਸਮ ਪਾਤਸ਼ਾਹ ਨੇ ਇੱਕੋ ਚੀਜ਼ ਕੀਤੀ ਸੀ, ਉਹੀ ਲੋਕ ਸੀਗੇ ਨਾ ਦਸਮ ਪਾਤਸ਼ਾਹ ਵੇਲੇ, ਉਹੀ ਲੋਕ ਸੀ ਜਿਹੜੇ ਕਮਜ਼ੋਰ ਸੀ, ਉਹੀ ਲੋਕ ਤਕੜੇ ਕਿੱਦਾਂ ਹੋ ਗਏ? ਦਸਮ ਪਾਤਸ਼ਾਹ ਨੇ ਉਹਨਾਂ ਦੇ ਮਨ ਦੇ ਵਿੱਚ ਪਾਤਾ ਵੀ ਤੁਸੀਂ ਇੱਕ ਵਾਰੀ ਮਰਨਾ, ਦੋ ਵਾਰੀ ਨਹੀਂ ਮਰਨਾ। ਉਹ ਉਹੀ ਸਪਿਰਿਟ ਉਹਨਾਂ ਦੇ ਅੰਦਰ ਬਣ ਗਈ। ਗੱਲ ਤਾਂ ਸਪਿਰਿਟ ਹੈ, ਉਹ ਸਪਿਰਿਟ ਬਣ ਗਈ, ਉਹ ਲੜਨ ਲੱਗ ਪਏ। ਉਹ ਇੱਕ ਇੱਕ ਬੰਦਾ ਲੱਖਾਂ ਬੰਦਾ ਦੇ ਵਿੱਚ ਜਾ ਕੇ ਲੜਨ ਲੱਗ ਪਿਆ। ਚਲੇ ਗਏ ਨਾ। ਕੀ ਸੀਗਾ? ਸਪਿਰਿਟ ਹੈ ਵੀ ਇੱਕ ਵਾਰੀ ਮਰਨਾ।
ਸਪਿਰਿਟ।
ਮੈਂ ਹਰ ਬੰਦੇ ਨੂੰ ਇਹ ਕਹਿ ਦੇਣਾ, ਹਰ ਹਰ ਬੰਦੇ ਨੇ ਇੱਕ ਵਾਰੀ ਮਰਨਾ, ਦੋ ਵਾਰੀ ਮਰਨਾ, ਰੋਜ਼ ਰੋਜ਼ ਨਾ ਮਰੋ। ਐਵੇਂ ਨਾ ਡਰੀ ਜਾਓ ਇਹਨਾਂ ਦੇ ਸਰਕਾਰਾਂ ਦੇ। ਸਰਕਾਰਾਂ ਬੜੀਆਂ ਝੂਠੀਆਂ। ਮੈਂ ਸਾਫ਼ ਕਹਿ ਦਿੰਦਾ, ਮੈਨੂੰ ਮੇਰੇ ਤੇ ਜਿਹੜਾ ਪਰਚਾ ਕਰਨਾ ਕਰ ਦੇਣ, ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ। ਸਰਕਾਰਾਂ ਬਹੁਤ ਝੂਠੀਆਂ, ਸਰਕਾਰਾਂ ਬਹੁਤ ਝੂਠ ਬੁਲਾਉਂਦੀਆਂ। ਜੇ ਸੱਚੀਆਂ ਸੀਗੀਆਂ ਤੇ ਫਿਰ ਪਹਿਲਾਂ ਇੰਤਜ਼ਾਮ ਕਰ ਲੈਂਦੀਆਂ।
ਜੀ ਸਰ, ਆ ਗੱਲ ਕਰਦੇ ਹਾਂ ਤੁਹਾਡੇ ਮੁੱਦੇ ਦੀ। ਜਿਵੇਂ ਰਾਜੀਵ ਕੇਸ ਦੇ ਵਿੱਚ ਤੁਹਾਡੀ ਬਿਲਡਿੰਗ ਢਾਈ ਗਈ ਸੀ, ਉਸ ਵੇਲੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਸੀ ਤੁਸੀਂ ਕਿ ਅਸੀਂ ਆਹ ਕਰਾਂਗੇ, ਆਉਣ ਵਾਲੇ ਸਮੇਂ ਦੇ ਵਿੱਚ ਆਹ ਕਰਾਂਗੇ। ਉਹਨਾਂ ਦਾਅਵਿਆਂ ਦਾ ਕੀ ਹੋਇਆ?
ਕਿਰਨ ਜੀ, ਮੈਂ ਤੁਹਾਡੇ ਅੱਜ ਮੰਚ ਤੇ, ਚਲੋ ਤੁਸੀਂ ਇਹ ਸਵਾਲ ਕੀਤਾ, ਮੈਂ ਫਸਟ ਟਾਈਮ ਦੱਸ ਰਿਹਾ, ਉਦੋਂ ਮੈਂ ਦਾਅਵੇ ਕੀਤੇ ਸੀਗੇ ਤੇ ਉਹਦਾ ਰਿਜ਼ਲਟ ਆ ਗਿਆ ਹੁਣ।
ਜੀ ਜੀ
ਜਿਹੜੇ ਖੁਲਾਸੇ ਕੀਤੇ ਗਏ ਨਾ ਉੱਪਰੋਂ ਕੋਰਟ ਵੱਲੋਂ ਕਰਵਾਏ, ਮੈਂ ਥੱਲੋਂ ਨਹੀਂ।
ਹੂੰ
ਮੈਨੂੰ ਪੁਲਿਸ ਤੇ ਵਿਸ਼ਵਾਸ ਨਹੀਂ ਸੀਗਾ, ਮੈਨੂੰ ਪਤਾ ਪੁਲਿਸ ਨੇ ਮੇਰੇ ਨਾਲ ਧੱਕਾ ਕਰਨਾ ਸੀ। ਬੜੀ ਜਲਦੀ ਇਹ ਇੱਕ ਤਰ੍ਹਾਂ ਧਮਾਕਾ ਹੋਊਗਾ। ਇਹੋ ਜਿਹੇ ਅਫਸਰ, ਚਾਹੇ ਕਾਰਪੋਰੇਸ਼ਨ ਦੇ ਅਫਸਰ ਹੈ ਤੇ ਚਾਹੇ ਪੁਲਿਸ ਨੇ ਮੇਰੇ ਨਾਲ ਧੱਕੇਸ਼ਾਹੀ ਕੀਤੀ, ਥਰਡ ਡਿਗਰੀ ਦਿੱਤੀ ਹੈ, ਜਿੰਨੇ ਵੀ ਮੇਰੇ ਨਾਲ ਗਲਤ ਕੀਤਾ ਹੈ, ਸੜਕ ਤੇ ਲਿਆ ਦਾਂਗਾ ਮੈਂ ਉਹਨਾਂ ਨੂੰ।
ਹੂੰ
ਇਹ ਮੈਂ ਤੁਹਾਨੂੰ ਤੁਹਾਡੇ ਨਾਲ ਵਾਅਦਾ ਕਰਕੇ ਜਾਣਾ ਚਾਹੁੰਦਾ।
ਸੋ ਅਸੀਂ ਵੀ ਦੇਖਾਂਗੇ ਸਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿਹੜੇ ਮਤਲਬ ਖੁਲਾਸੇ ਕਰਦੇ ਹੋ, ਤੇ ਅਸੀਂ ਵੀ ਸਾਰੇ ਦਰਸ਼ਕ ਵੀ ਜ਼ਰੂਰ ਦੇਖਣਾ ਚਾਹਣਗੇ। ਤੇ ਗੱਲ ਕਰਦੇ ਹਾਂ ਸਰ ਹੁਣ ਦੀ ਹਾਲਾਤਾਂ ਦੀ, ਕਿ ਤੁਹਾਨੂੰ ਨਹੀਂ ਲੱਗਦਾ ਕਿ ਹੁਣ ਦੇ ਹਾਲਾਤਾਂ ਵਿੱਚ ਹਰ ਇੱਕ ਪੋਲੀਟੀਕਲ ਪਾਰਟੀ ਨੂੰ ਇਹ ਸੋਚ ਕੇ ਸਿਆਸਤ ਛੱਡ ਕੇ ਮਤਲਬ ਆਮ ਜਨਤਾ ਦੇ ਹੱਕ ਵਿੱਚ ਜੁੜਨਾ ਚਾਹੀਦਾ? ਜੇ ਸਾਰੀਆਂ ਪੋਲੀਟੀਕਲ ਪਾਰਟੀਆਂ ਸਿਆਸਤਬਾਜ਼ੀ ਤੋਂ ਉੱਠ ਜਾਣ, ਕੀ ਕਿਸਾਨਾਂ ਕਿਸਾਨ ਭਰਾ ਜਿਹੜੇ ਇੰਨੀ ਦੇਰ ਤੋਂ ਬੈਠੇ ਨੇ ਉਹਨਾਂ ਨਾਲ ਇਨਸਾਫ ਨਹੀਂ ਹੋ ਸਕਦਾ? ਕੀ ਕਰੋਨਾ ਨਾਲ ਲੜਿਆ ਨਹੀਂ ਜਾ ਸਕਦਾ ਜੇ ਸਾਰੇ ਪੋਲੀਟੀਕਲ ਲੀਡਰਸ ਮੋਹਰੀ ਹੋ ਕੇ ਆਮ ਜਨਤਾ ਦੀ ਸਿਰਫ ਇੱਕ ਆਮ ਇਨਸਾਨ ਵਾਂਗੂ ਸੋਚਣ?
ਬਿਲਕੁਲ ਲੜਿਆ ਜਾ ਸਕਦਾ, ਕਿਸਾਨਾਂ ਦੇ ਮੁੱਦੇ ਵੀ ਹੱਲ ਹੋ ਸਕਦੇ ਆ, ਕਰੋਨਾ ਤੋਂ ਵੀ ਜਿੱਤਿਆ ਜਾ ਸਕਦਾ। ਨੀਅਤ ਨੀਅਤ ਬਦਨੀਅਤ ਹੋ ਜਾਵੇ ਨਾ ਜਦੋਂ, ਉਦੋਂ ਕੰਮ ਨਹੀਂ ਹੁੰਦਾ।
ਤੇ ਇਹ ਸਹੀ ਕਿਵੇਂ ਹੋਵੇਗੀ?
ਇਹ ਸਹੀ ਦੇਖੋ, ਮੈਂ ਅਕਾਲੀ ਦਲ ਦੀ ਇਸ ਗੱਲ ਨੂੰ ਬਹੁਤ ਸਰਾਹਨਾ ਕਰਦਾ ਅਕਾਲੀ ਦਲ ਦੀ, ਚਾਹੇ ਮੈਂ ਅਕਾਲੀ ਦਲ ਦੇ ਵਿੱਚ ਆ, ਬੰਦਾ ਕਹੂਗਾ ਆਪਣੇ ਆਪ ਹੀ ਸਰਾਹਨਾ ਕਰੀਦਾ, ਪਰ ਸਰਾਹਨਾ ਕਰਨੀ ਚਾਹੀਦੀ ਹੈ। ਵੀਹ ਪਰਸੈਂਟ ਦੇ ਵਿੱਚ ਇੱਕ ਮੰਤਰੀ ਹੁੰਦਾ, ਦੇਸ਼ ਦਾ ਜਿਹੜਾ ਮੰਤਰੀ ਹੁੰਦਾ ਪਹਿਲੇ ਵੀਹ ਪਰਸੈਂਟ 'ਚ ਹੁੰਦਾ।
ਹੂੰ
ਹਰਸਿਮਰਤ ਕੌਰ ਬਾਦਲ ਨੇ ਠੋਕਰ ਮਾਰੀ ਮੰਤਰੀ ਪਦ ਤੋਂ।
ਜੀ।
ਐਨਡੀਏ ਬਣਾਉਣ ਵਾਲੇ ਪ੍ਰਕਾਸ਼ ਸਿੰਘ ਬਾਦਲ, ਐਨਡੀਏ ਛੱਡੀ।
ਹੂੰ ਹੂੰ
ਫਿਰ ਜੇ ਕਿਸਾਨਾਂ ਦੀ ਜ਼ਰੂਰਤ ਪਈ ਤੇ ਕਿਸਾਨਾਂ ਤੇ ਜਿਹੜਾ ਤੁਹਾਨੂੰ ਯਾਦ ਹੋਣਾ ਛੱਬੀ ਜਨਵਰੀ ਦਾ ਜਿਹੜਾ ਪ੍ਰਕਰਨ ਹੋਇਆ, ਸੈਂਕੜੇ ਨੌਜਵਾਨਾਂ ਨੂੰ ਚੱਕ ਲਿਆ।
ਜੀ, ਬਿਲਕੁਲ।
ਬੜੇ ਲੋਕਾਂ ਨੇ ਦਾਅਵੇ ਕੀਤੇ, ਬੜੇ ਵਕੀਲਾਂ ਨੇ ਦਾਅਵੇ ਕੀਤੇ, ਤੇ ਛੁਡਾ ਕੇ ਕੌਣ ਲਿਆਇਆ?
ਹੂੰ
ਅਕਾਲੀ ਦਲ ਦੀ ਲੀਗਲ ਟੀਮ ਮਨਜਿੰਦਰ ਸਿੰਘ ਸਿਰਸਾ ਦੀ ਅਗਵਾਈ 'ਚ ਸਾਰੇ ਛੁਡਾ ਕੇ ਲਿਆਏ ਨਾ। ਕੱਲ੍ਹ ਦੀਪ ਸਿੱਧੂ, ਜਦ ਕਿ ਦੀਪ ਸਿੱਧੂ ਨੂੰ ਅਸੀਂ ਸਹੀ ਨਹੀਂ ਮੰਨਦੇ, ਇਹਦੇ ਪਿੱਛੇ ਬੜੇ ਕਾਰਨ ਹੈ, ਬੜੀਆਂ ਏਜੰਸੀਆਂ ਚਲਾ ਰਹੀਆਂ, ਪਰ ਅਸੀਂ ਆਪਣਾ ਫਰਜ਼ ਨਿਭਾਇਆ ਵੀ ਕੋਈ ਬੰਦਾ ਅੰਦਰ ਨਹੀਂ ਰਹਿਣਾ ਚਾਹੀਦਾ।
ਦੀਪ ਸਿੱਧੂ।
ਕਿ ਗਿਆ ਕਿਸਾਨਾਂ ਦੇ ਪਿੱਛੇ ਸੀ ਨਾ, ਚਾਹੇ ਉਹਨੇ ਗਲਤ ਕੀਤਾ ਚਾਹੇ ਸਹੀ ਕੀਤਾ, ਉਹ ਮੁੱਦਾ ਨਹੀਂ ਹੈ ਅੱਜ ਦੀ ਡੇਟ 'ਚ।
ਹੂੰ
ਪਰ
ਓਕੇ ਸਰ, ਹੁਣ ਅਸੀਂ ਚਾਹੁੰਦੇ ਹਾਂ ਸਾਡੇ ਦਰਸ਼ਕ ਜੋ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਤੁਸੀਂ ਜ਼ਰੂਰ ਮੈਸੇਜ ਦਿਵੋ ਕਿ ਕਿਸ ਤਰੀਕੇ ਨਾਲ ਉਹ ਆਪਣੇ ਆਪ ਦਾ ਹੌਸਲਾ ਬਣਾਈ ਰੱਖਣ ਇਸ ਮੁਸ਼ਕਿਲ ਘੜੀ ਵਿੱਚ।
ਦੇਖੋ, ਪਹਿਲੀ ਗੱਲ ਤਾਂ ਡਰਨ ਦੀ ਜ਼ਰੂਰਤ ਨਹੀਂ ਹੈ ਕਿਸੇ ਚੀਜ਼ ਤੋਂ। ਮੈਂ ਬਾਰ-ਬਾਰ ਕਹਿ ਰਿਹਾ ਵੀ ਦਸਮ ਪਾਤਸ਼ਾਹ ਹੋਣ, ਰਾਮ ਜੀ ਹੋਣ, ਕ੍ਰਿਸ਼ਨ ਮਹਾਰਾਜ ਜੀ ਹੋਣ, ਜਿੰਨੇ ਜਿਨ੍ਹਾਂ ਨੂੰ ਆਪਾਂ ਅਵਤਾਰ, ਜਿਨ੍ਹਾਂ ਨੂੰ ਆਪਾਂ ਮੰਨਦੇ ਹਾਂ, ਕਿਸੇ ਵੀ ਧਰਮ ਦੇ ਹੋ ਸਕਦੇ ਆ। ਸਾਡੀਆਂ ਲਾਈਨਾਂ ਧਰਮ ਅਸੀਂ ਆਪਣੇ ਅਲੱਗ-ਅਲੱਗ ਵੰਡ ਲਏ, ਪਰ ਧਰਮ ਇੱਕੋ ਹੀ ਹੈ, ਪਰਮਾਤਮਾ ਦਾ ਇੱਕੋ ਹੀ ਧਰਮ ਹੈ, ਕਿਉਂਕਿ ਮਾਨਸ ਕੀ ਜਾਤ ਸਭੇ ਕੇ ਪਹਿਚਾਨ, ਸਾਰਾ ਇੱਕੋ ਧਰਮ ਹੈ।
ਬਿਲਕੁਲ। ਸਭ ਹੈ ਕਿ ਪਹਿਚਾਨ।
ਇੱਕ ਤਾਂ ਆਪਣੇ ਪਰਮਾਤਮਾ ਨੂੰ ਮੰਨੋ, ਕਿਸੇ ਨਾਲ ਧੱਕਾ ਨਾ ਕਰੋ। ਦੂਜੀ ਗੱਲ ਹੈ, ਕਿਸੇ ਤੋਂ ਡਰਨ ਦੀ ਜ਼ਰੂਰਤ ਨਹੀਂ, ਕਿਸੇ ਬਿਮਾਰੀ ਤੋਂ ਲੜੋ, ਲੜਨਾ ਬਣਦਾ ਆ, ਘਬਰਾਓ ਨਾ, ਖਬਰਾਂ ਖੁਬਰਾਂ ਬੰਦ ਕਰ ਦਿਓ ਦੇਖਣੀਆਂ ਇਹ ਵਾਲੀਆਂ ਜਿਹੜੇ ਨੈਸ਼ਨਲ ਚੈਨਲ ਵਾਲੇ ਰੋਜ਼ ਦਿਖਾਈ ਜਾਂਦੇ ਆਕਸੀਜਨ ਘਟ ਗਈ, ਕੋਈ ਨਹੀਂ ਆਕਸੀਜਨ ਘਟੀ, ਆਕਸੀਜਨ ਸਾਨੂੰ ਪਰਮਾਤਮਾ ਨੇ ਬੜੀ ਦਿੱਤੀ। ਕੁਦਰਤ ਦਾ ਜਿਹੜਾ ਖੇਡ ਹੈ, ਕੁਦਰਤ ਤੇ ਵਿਸ਼ਵਾਸ ਕਰੋ। ਕਰੋਨਾ ਦਾ ਮਤਲਬ ਇਹ ਦੇਖੋ, ਜਿਹੜੇ lockdown ਹੋਏ ਸੀ ਇਹ ਦੇਖੋ, ਉਦੋਂ ਕੁਦਰਤ ਕਿੰਨੀ ਵਧੀਆ ਲੱਗਣ ਲੱਗ ਪਈ ਸੀ, ਹਵਾ ਕਿੰਨੀ ਸਾਫ਼ ਹੋ ਗਈ ਸੀ। ਪੋਲੂਸ਼ਨ ਤੋਂ ਬਚੋ। ਜੇ ਆਪਣੇ ਆਪਾਂ ਨੂੰ ਕਈ ਵਾਰੀ ਕਹਿੰਦੇ ਨਾ, ਉਹ ਡਾਕਟਰ ਕਹਿੰਦੇ ਵੀ ਇਹਨਾਂ ਦਿਨਾਂ 'ਚ ਤੁਸੀਂ ਵੀ ਜਦੋਂ ਵਾਢੀ ਦੇ ਦਿਨ ਹੁੰਦੇ ਪਹਾੜੀ ਇਲਾਕੇ ਚਲ ਜਾਇਆ ਕਰੋ, ਕਿਉਂਕਿ ਉੱਥੇ ਹਵਾ ਪਾਣੀ ਸਾਫ਼ ਹੈਗੀ ਆ।
ਸਾਫ਼।
ਤੇ ਤੁਸੀਂ ਇੱਥੇ ਹਵਾ ਪਾਣੀ ਸਾਫ਼ ਰੱਖ ਲਓ, ਇੱਥੇ ਆਪਾਂ ਗੰਦਗੀ ਕਿਉਂ ਪਾਉਂਦੇ ਹਾਂ? ਇਹ ਤੋਂ ਲੜਨ ਦੀ ਜ਼ਰੂਰਤ ਹੈ। ਦੂਜੀ ਗੱਲ ਮੈਂ ਇੱਕ ਗੱਲ ਕਹਿ ਦੇਣਾ, ਦੇਖੋ ਲੀਡਰ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਪਰ ਲੀਡਰ ਨੂੰ ਚੁਣਨ ਦੀ ਜ਼ਿੰਮੇਵਾਰੀ ਤਾਂ ਲੋਕਾਂ ਦੀ ਹੈ। ਜੇ ਗੰਦੇ ਲੀਡਰਾਂ ਨੂੰ ਚੁਣੋਗੇ ਤੇ ਗੰਦ ਹੀ ਪਾਣਗੇ।
ਹੂੰ
ਬਾਰ-ਬਾਰ ਮੈਂ ਕਹਿ ਦਿੰਦਾ ਵੀ ਤੁਸੀਂ ਚੰਗੇ ਲੀਡਰਾਂ ਨੂੰ ਚੁਣ ਕੇ ਅੱਗੇ ਲਿਆਓ। ਤੁਹਾਨੂੰ ਲੱਗੇ ਲੀਡਰ ਨੇ ਉਹ ਪੰਜ ਸਾਲ ਕੰਮ ਨਹੀਂ ਕੀਤਾ, ਚੱਕ ਕੇ ਬਾਹਰ ਮਾਰੋ। ਆ ਇਟਲੀ ਦੇ ਵਿੱਚ ਮੈਂ ਦੇਖਿਆ ਸੀਗਾ, ਉਹ ਇੱਕ ਬੰਦੇ ਨੂੰ ਚੱਕ ਕੇ ਨਾ ਉਹਨਾਂ ਨੇ ਉਹ ਡਸਟਬਿਨ 'ਚ ਸਿੱਟਤਾ ਮੰਤਰੀ ਨੂੰ।
ਹੂੰ
ਇਸ ਗੱਲ ਤੋਂ ਸਿੱਖਣ ਦੀ ਜ਼ਰੂਰਤ ਹੈ, ਸਿੱਟੋ ਡਸਟਬਿਨ 'ਚ ਗੰਦ ਨੂੰ, ਗੰਦ ਗੰਦਗੀ 'ਚ ਸਿੱਟਣਾ ਚਾਹੀਦਾ। ਤੇ ਜੇ ਤੁਸੀਂ ਗੰਦਗੀ 'ਚ ਨਹੀਂ ਸਿੱਟੋਗੇ ਤੇ ਫਿਰ ਤੁਹਾਨੂੰ ਗੰਦਗੀ 'ਚ ਸਿੱਟੇਗਾ ਅਗਲਾ। ਤੇ ਜੇ ਲੋਕ ਨਹੀਂ ਸੁਧਰਨਗੇ ਤੇ ਫਿਰ ਲੀਡਰ ਤਾਂ ਸੁਧਰਨਗੇ ਕਿੱਥੋਂ? ਲੋਕਾਂ ਨੂੰ ਆਪ ਸੁਧਰਨਾ ਪੈਣਾ। ਇੱਕ ਸ਼ਰਾਬ ਦੀ ਬੋਤਲ ਤੇ ਕਈ ਵਾਰੀ ਵੋਟ ਵਿਕ ਜਾਂਦੀ ਹੈ, ਇੱਕ ਪੰਜ ਸੌ ਦਾ ਨੋਟ ਤੇ ਵੋਟ ਵਿਕ ਜਾਂਦੀ ਆ, ਇੱਕ ਹਜ਼ਾਰ ਦੇ ਨੋਟ ਤੇ, ਦੋ ਹਜ਼ਾਰ ਦੇ ਨੋਟ ਤੇ ਵੋਟ ਵਿਕ ਜਾਂਦੀ ਹੈ।
ਬਿਲਕੁਲ।
ਤੇ ਜੇ ਫਿਰ ਵਿਕੂਗੀ ਤੇ ਫਿਰ ਗੰਦੇ ਬੰਦੇ ਹੀ ਆਉਣਗੇ। ਇਸ ਕਰਕੇ ਸੁਧਾਰ ਥੱਲੋਂ ਹੋਣਾ, ਜੇ ਥੱਲੋਂ ਜ਼ਮੀਨ ਸਾਫ਼ ਹੋਊਗੀ ਤੇ ਫਸਲ ਵੀ ਸਾਫ਼ ਹੋਊਗੀ ਤੇ ਲੀਡਰ ਵੀ ਚੰਗੇ ਆਣਗੇ। ਇਹਦੀ ਜ਼ਿੰਮੇਵਾਰੀ ਤਾਂ ਲੋਕਾਂ ਦੀ ਹੈ ਤੇ ਮੇਰੀ ਤਾਂ ਜ਼ਿੰਮੇਵਾਰੀ ਨਹੀਂ, ਮੈਂ ਆਪਣੀ ਜ਼ਿੰਮੇਵਾਰੀ ਬਖੂਬੀ ਨਾਲ ਨਿਭਾਵਾਂ।
ਜੀ, thank you so much sir, ਇੰਨੇ ਅਨਮੁੱਲੇ ਵਿਚਾਰ ਸਾਡੇ ਨਾਲ ਸ਼ੇਅਰ ਕਰਨ ਲਈ। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਅਤੇ ਆਮ ਲੋਕਾਂ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਆਉਣ ਵਾਲੀਆਂ ਇਲੈਕਸ਼ਨਸ ਦੇ ਵਿੱਚ ਸੋਚ ਸਮਝ ਕੇ ਵੋਟ ਪਾਓ, ਕਿਉਂਕਿ ਅੱਜ ਦੇ ਮੌਜੂਦਾ ਹਾਲਾਤ ਵੀ ਬਹੁਤ ਜ਼ਿਆਦਾ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਇਸ ਤੋਂ ਵੀ ਸਬਕ ਲੈਣ ਦੀ ਜ਼ਰੂਰਤ ਹੈ। ਹੋਰ ਵੀ ਅਪਡੇਟ ਲੈ ਕੇ, ਹੋਰ ਸੈਲੀਬ੍ਰਿਟੀਜ਼ ਨੂੰ ਲੈ ਕੇ, ਪੋਲੀਟੀਸ਼ੀਅਨਸ ਨੂੰ ਲੈ ਕੇ ਫਿਰ ਤੋਂ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਤੁਸੀਂ ਵੇਖਦੇ ਰਹੋ S M Z news.